ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਮਾਮਲਾ, ਇਹਦੇ ਵਿੱਚ ਇਲਜ਼ਾਮ ਤਰਾਸ਼ੀਆਂ ਦਾ ਦੌਰ ਜਿਹੜਾ ਇਹ ਵੱਡੇ ਪੱਧਰ ਤੇ ਸ਼ੁਰੂ ਹੋ ਗਿਆ। ਪਹਿਲਾਂ ਇਲਜ਼ਾਮ ਲੱਗ ਰਹੇ ਸੀਗੇ ਵੀ ਐਮਐਲਏ ਜਿਹੜੇ ਲਾਭ ਸਿੰਘ ਉਗੋਕੇ ਆ, ਉਹਨਾਂ ਦੇ ਨਾਲ ਕਹਿੰਦੇ ਸੁਖਵਿੰਦਰ ਕਲਕੱਤਾ ਦੀ ਕੋਈ ਤਕਰਾਰ ਹੋਈ ਸੀ। ਪਹਿਲਾਂ ਇਸ ਮਾਮਲੇ ਨੂੰ ਉਹਦੇ ਨਾਲ ਜੋੜਿਆ ਜਾ ਰਿਹਾ ਸੀ। ਹੁਣ ਬਲਤੇਜ ਸਿੰਘ ਪੰਨੂ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਆ, ਉਹ ਕੁਝ ਤਸਵੀਰਾਂ ਕੱਢ ਕੇ ਲਿਆਏ ਸੋਸ਼ਲ ਮੀਡੀਆ ਤੋਂ। ਉਹ ਕਹਿੰਦੇ ਆ ਵੀ ਜਿਹੜਾ ਹਰਜਿੰਦਰ ਸਿੰਘ ਜਿੰਦੀ ਆ, ਜਿਹਨੇ ਗੋਲੀ ਚਲਾਈ ਆ, ਉਹਦੇ ਤੇ ਕਹਿੰਦੇ ਨਜ਼ਦੀਕੀ ਰਾਜਾ ਵੜਿੰਗ ਦੇ ਨਾਲ ਹੈ। ਇਹ ਜਿਹੜੀਆਂ ਇਲਜ਼ਾਮ ਤਰਾਸ਼ੀਆਂ ਨੇ, ਇਹਦੇ ਨਾਲ ਕੇਸ ਤੇ ਕੀ ਅਸਰ ਪਊਗਾ, ਇਹ ਵੀ ਤੁਹਾਤੋਂ ਸਮਝਦੇ ਹਾਂ। ਔਰ ਇਹਦੇ ਨਾਲ ਹੀ ਡੱਲਾ ਸਾਹਿਬ, ਜ਼ਿਮਨੀ ਚੋਣ ਜਿਹੜੀ ਤਰਨ ਤਾਰਨ ਦੀ ਹੈ, ਇਸ ਪੂਰੇ ਮਾਮਲੇ ਦਾ ਉਸ ਪੂਰੀ ਚੋਣ ਦੇ ਉੱਤੇ ਕੀ ਅਸਰ ਪੈਂਦਾ, ਇਹ ਵੀ ਸਮਝਦੇ ਹਾਂ। ਤੇ ਤੀਜਾ ਅਹਿਮ ਵਿਸ਼ਾ ਇਹਦੇ ਨਾਲ ਹੀ ਜੁੜਿਆ ਇਹ ਹੈ ਵੀ ਇੱਕ ਤੇ ਲੋੜ ਤੋਂ ਵੱਧ ਲਾਇਸੈਂਸੀ ਹਥਿਆਰ, ਨਜਾਇਜ਼ ਹਥਿਆਰ ਤੇ ਨਸ਼ਿਆਂ ਦਾ ਜਿਹੜਾ ਮਾਮਲਾ ਹੈ, ਇਹਦੇ ਬਾਰੇ ਤੁਸੀਂ ਕੀ ਆਪਣੀ ਰਾਏ ਰੱਖਦੇ ਹੋ, ਇਹ ਵੀ ਤੁਹਾਤੋਂ ਸਮਝਦੇ ਹਾਂ। ਪਰ ਸਭ ਤੋਂ ਪਹਿਲਾਂ ਆ ਜਿਹੜਾ ਹੁਣ ਇਲਜ਼ਾਮ ਤਰਾਸ਼ੀਆਂ ਦਾ ਦੌਰ ਸ਼ੁਰੂ ਹੋ ਗਿਆ, ਇਹ ਕਿੱਦਾਂ ਦੇਖਦੇ ਹੋ ਜੀ?
ਦੇਖੋ, punjab ਦੇ ਵਿੱਚ ਅੱਜ ਕੱਲ੍ਹ ਜਿਹੜੀਆਂ ਪੋਲੀਟੀਕਲ ਧਿਰਾਂ ਨੇ ਉਹ ਬਹੁਤ ਹਾਵੀ ਨੇ, ਜਿਵੇਂ ਬਾਦਲਾਂ ਵੇਲੇ ਹੁੰਦਾ ਸੀ। ਮੈਨੂੰ ਇਹ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨਾਲ ਵੀ ਕਈ ਮਾਮਲਿਆਂ 'ਚ ਬਾਦਲਾਂ ਵਾਲੀ ਹੋਣ ਲੱਗ ਗਈ। ਸੋ ਜਿਵੇਂ ਕਹਿੰਦੇ ਕਤਲ ਦੇ ਇਲਜ਼ਾਮ ਕਿਸੇ ਹੋਰ ਤੇ ਨੇ, ਪਰ ਉਹ ਬਣਾਏ ਜਾ ਰਹੇ ਨੇ ਵੀ ਜਿਵੇਂ ਆਮ ਆਦਮੀ ਪਾਰਟੀ ਦੇ ਲੀਡਰ ਹੀ ਕਤਲ ਦੇ ਪਿੱਛੇ ਜ਼ਿੰਮੇਦਾਰ ਨੇ। ਠੀਕ ਜਿਵੇਂ sukhbir badal ਹੋਣੀਂ ਕਹਿੰਦੇ ਸੀ। sukhbir badal ਅੱਜਕੱਲ੍ਹ ਆਮ ਕਹਿੰਦਾ ਹੈ ਵੀ ਸਾਡੇ ਸਿਰ ਮੜ੍ਹ ਦਿੱਤਾ ਕਾਂਗਰਸੀਆਂ ਨੇ, ਆਮ ਆਦਮੀ ਪਾਰਟੀਆਂ ਨੇ, ਕਿ ਇਹ ਇਹਨਾਂ ਦੀ ਸਰਕਾਰ ਵੇਲੇ ਚਿੱਟਾ, ਜਾਂ ਜਿਵੇਂ ਬਿਕਰਮ ਸਿੰਘ ਮਜੀਠੀਆ ਬਾਰੇ ਕਿਹਾ ਜਾਂਦਾ ਹੈ ਕਿ ਬਿਕਰਮ ਮਜੀਠੀਆ ਦੇ ਸਿਰ ਤੇ ਚਿੱਟੇ ਦਾ ਇਲਜ਼ਾਮ ਮੜ੍ਹ ਦਿੱਤਾ ਗਿਆ, ਉਹ ਚਿੱਟੇ ਦੇ ਨਾਲ ਕਾਰੋਬਾਰ ਦੇ ਨਾਲ ਨਹੀਂ ਜੁੜਿਆ। ਔਰ ਉਹ akali ਦਾਅਵੇ ਕਰਦੇ ਆ ਵੀ ਅੱਜ ਤੱਕ ਦੱਸੋ ਕੁਝ ਬਰਾਮਦ ਹੋਇਆ ਬਿਕਰਮ ਮਜੀਠੀਆ ਤੋਂ। ਮਤਲਬ ਇੱਕ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦੀ ਅੱਜ ਜਿਹੜੀ ਸਥਿਤੀ ਹੈ, ਕਿਉਂਕਿ ਆਮ ਆਦਮੀ ਪਾਰਟੀ ਸੱਤਾ 'ਚ ਹੈ ਔਰ punjab 'ਚ ਵਿਰੋਧੀ ਧਿਰਾਂ ਜਦੋਂ ਜਦੋਂ ਹਾਵੀ ਹੁੰਦੀਆਂ ਨੇ ਤੇ ਸੱਤਾ ਦੇ ਉੱਤੇ ਇਲਜ਼ਾਮ ਵੱਧਦੇ ਰਹਿੰਦੇ ਨੇ। ਜਿਵੇਂ ਅੱਜ ਜਿਹੜੇ ਵਿਰੋਧੀ ਨੇ punjab ਦੇ, ਉਹ ਇਹ ਸਾਬਤ ਕਰਨ 'ਚ ਲੱਗੇ ਹੋਏ ਨੇ ਕਿ punjab 'ਚ ਲਾਅ ਐਂਡ ਆਰਡਰ ਹੈ ਜਿਹੜਾ ਉਹ ਬਹੁਤ ਜ਼ਿਆਦਾ ਵਿਗੜ ਗਿਆ, ਵੀ punjab 'ਚ ਇੰਨਾ ਮਾੜਾ ਹਾਲ ਕਦੇ ਨਹੀਂ ਹੋਇਆ। ਜਦ ਕਿ ਹਕੀਕਤ ਇਹ ਹੈ ਕਿ ਹੁਣ ਲਾਅ ਐਂਡ ਆਰਡਰ ਖਰਾਬ ਹੈ, ਇਹ ਗੱਲ ਠੀਕ ਹੈ, punjab 'ਚ ਲਾਅ ਐਂਡ ਆਰਡਰ ਮਾੜਾ ਹੈ, ਮੈਂ ਇਹਨੂੰ ਨਕਾਰਦਾ ਨਹੀਂ। ਜਾਨ ਮਾਲ ਦੀ ਕਿਸੇ ਦੀ ਕੋਈ ਗਰੰਟੀ ਨਹੀਂ ਹੈ, ਇਹ ਹਾਲਾਤ ਨੇ punjab, ਕੋਈ ਪਤਾ ਨਹੀਂ ਕਦੋਂ ਕਿਹਦੇ ਤੇ ਕਿੱਥੇ ਅਟੈਕ ਹੋ ਜੇ। ਪਰ ਇਹ ਇਕੱਲੇ ਆਮ ਆਦਮੀ ਪਾਰਟੀ ਵੇਲੇ ਨਹੀਂ ਹੋਇਆ, ਹਾਂ, ਆਮ ਆਦਮੀ ਪਾਰਟੀ ਇਹਨਾਂ ਹਾਲਾਤਾਂ ਨੂੰ ਸੁਧਾਰਨ ਦਾ ਦਾਅਵਾ ਕਰਦੀ ਸੀ। ਆਪ ਵਾਲੇ ਕਹਿੰਦੇ ਸੀ ਵੀ ਅਸੀਂ ਬਦਲਾਅ ਕਰਾਂਗੇ, ਸਾਨੂੰ ਮੌਕਾ ਦਿਓ, ਇਹ ਨਾ ਅਕਾਲੀਆਂ ਤੋਂ ਨਾ ਕਾਂਗਰਸੀਆਂ ਤੋਂ, ਇਹਨਾਂ ਤੋਂ ਲਾਅ ਐਂਡ ਆਰਡਰ ਨਹੀਂ ਸੰਭਲ ਰਿਹਾ। ਤੇ ਹੁਣ ਸੰਭਲਿਆ ਆਮ ਆਦਮੀ ਪਾਰਟੀ ਵਾਲਿਆਂ ਤੋਂ ਵੀ ਨਹੀਂ। ਤੇ ਲਾਅ ਐਂਡ ਆਰਡਰ ਕੈਪਟਨ ਵੇਲੇ ਵੀ ਖਰਾਬ ਰਿਹਾ, ਜਦੋਂ akali ਬੀਜੇਪੀ ਵਾਲੇ ਸੀ ਉਦੋਂ ਵੀ ਖਰਾਬ ਰਿਹਾ। ਬਾਦਲਾਂ ਵੇਲੇ ਜੋ ਕੁਝ ਹੋਇਆ ਉਹ ਅਸੀਂ ਵੇਖਿਆ ਹੀ ਹੈ, ਅਸੀਂ ਕਿਵੇਂ ਭੁਗਤਿਆ ਸਾਰਿਆਂ ਨੇ punjab 'ਚ। ਜਦੋਂ ਡੇਰੇ ਸਿਰਸੇ ਵਾਲੇ ਮਾਮਲੇ 'ਚ punjab 'ਚ ਕਿੱਡੇ ਕਿੱਡੇ ਵੱਡੇ ਅੰਦੋਲਨ ਹੋਏ, ਜਿਹਦੇ ਵਿੱਚ ਨੰਗੀਆਂ ਤਲਵਾਰਾਂ ਬਾਜ਼ਾਰਾਂ 'ਚ ਲੈ ਕੇ ਰੋਸ ਪ੍ਰਦਰਸ਼ਨ ਹੁੰਦੇ ਰਹੇ। ਹੁਣ ਕੈਪਟਨ ਵੇਲੇ ਵੀ ਇਹੀ ਕੁਝ ਹੋਇਆ, ਕਾਂਗਰਸ ਵੇਲੇ ਵੀ ਇਹੀ ਕੁਝ ਹੋਇਆ, ਹੁਣ ਆਮ ਆਦਮੀ ਪਾਰਟੀ ਵੇਲੇ ਵੀ ਲਗਭਗ ਉਹੀ ਤਸਵੀਰ ਚੱਲ ਰਹੀ ਹੈ। ਇਸ ਕਰਕੇ ਸਥਿਤੀ ਜਿਹੜੀ ਹੈ ਉਹ ਸਾਰਿਆਂ ਦੀ ਇੱਕੋ ਜਿਹੀ ਹੈ ਜਦੋਂ punjab 'ਚ ਅਸੀਂ ਲਾਅ ਐਂਡ ਆਰਡਰ ਦੀ ਸਥਿਤੀ ਦੇਖਦੇ ਹਾਂ। ਹੁਣ ਜਿਹੜਾ ਇਹ ਸੁਖਵਿੰਦਰ ਕਲਕੱਤੇ ਦਾ ਮਾਮਲਾ ਹੈ, ਕੱਲ ਚਰਨਜੀਤ ਚੰਨੀ ਉੱਥੇ ਪਹੁੰਚ ਗਏ ਸੀ ਸ਼ਾਮ ਨੂੰ। ਚਰਨਜੀਤ ਚੰਨੀ ਨੇ ਵੀ ਸਰਕਾਰੀ ਧਿਰ ਤੇ ਇਲਜ਼ਾਮ ਲਾਤਾ। ਚਰਨਜੀਤ ਚੰਨੀ ਦੇ ਜਿਹੜੇ ਇਲਜ਼ਾਮ ਸੀ ਉਹ ਵੀ ਬੜੀ ਗੰਭੀਰ ਕਿਸਮ ਦੇ ਸੀ। ਔਰ ਸੰਦੀਪ ਜੀ, ਚਰਨਜੀਤ ਚੰਨੀ ਉਹਨਾਂ ਨੇ ਮੈਨੂੰ ਲੱਗਦਾ ਪੂਰੀ ਤਿਆਰੀ ਨਹੀਂ ਕੀਤੀ ਹੋਣੀ ਪਹਿਲਾਂ ਵੀ ਹੁਣ ਤੱਕ ਪੁਲਿਸ ਕਾਨੂੰਨੀ ਪੱਖ ਕੀ ਦੱਸ ਰਹੀ ਹੈ, ਕਿਉਂਕਿ ਇਹ ਬੰਦੇ ਫੜੇ ਗਏ ਸੀ ਤਿੰਨ, ਪੁਲਿਸ ਨੇ ਤਿੰਨ ਮੁਲਜ਼ਮ ਫੜਨ ਦਾ ਦਾਅਵਾ ਕੀਤਾ ਹੈ, ਹਰਜਿੰਦਰ ਸਿੰਘ ਜਿੰਦੀ ਤੇ ਗੁਰਦੀਪ ਦੀਪੀ, ਦੀਪੀ ਬਾਵਾ ਜਿਹਨੂੰ ਕਿਹਾ ਜਾ ਰਿਹਾ ਹੈ, ਔਰ ਜਸਵਿੰਦਰ ਏਲੀਅਸ ਪਪਲੂ। ਸੋ ਹੁਣ ਆਮ ਆਦਮੀ ਪਾਰਟੀ ਵਾਲਿਆਂ ਨੇ ਅੱਜ ਸਵੇਰੇ ਇਹ ਕਹਿਤਾ, ਬਲਤੇਜ ਪੰਨੂ ਸੀ ਨਾਲ ਉਹਨਾਂ ਦੇ ਇੱਕ ਹੋਰ ਬੁਲਾਰੇ ਨੇ ਨੀਲ ਗਰਗ, ਉਹ ਕਹਿੰਦੇ ਉਹਨਾਂ ਨੇ ਤਸਵੀਰਾਂ ਕੱਢ ਲਿਆਂਦੀਆਂ ਰਾਜੇ ਵੜਿੰਗ ਦੇ ਨਾਲ। ਉਹ ਕਹਿੰਦੇ ਜਿਹੜਾ ਇਹ ਗੁਰਦੀਪ ਦੀਪੀ ਬਾਵਾ ਹੈ, ਇਹ ਤਾਂ ਰਾਜਾ ਵੜਿੰਗ ਦਾ ਕਰੀਬੀ ਹੈ। ਹੁਣ ਕੱਲ ਸ਼ਾਮ ਤੱਕ ਸਵਾਲ ਖੜੇ ਹੋ ਰਹੇ ਸੀ ਵੀ ਕੀ ਜਿਹੜੀ ਉਗੋਕੇ ਦੇ ਨਾਲ ਤਕਰਾਰ ਹੋਈ ਸੀ ਸੁਖਵਿੰਦਰ, ਕੀ ਨਾਂ ਸੀ ਮੁੰਡੇ ਦਾ, ਸੁਖਵਿੰਦਰ ਕਲਕੱਤੇ ਦੀ, ਤੇ ਲੋਕ ਇਹ ਕਹਿੰਦੇ ਸੀ ਧਰਨਾ ਲਾ ਰੱਖਿਆ ਸੀ 2 ਦਿਨਾਂ ਦਾ, ਤੇ ਜਿਹੜੇ ਸਿਆਸੀ ਧਿਰਾਂ ਵਾਲੇ ਧਰਨੇ 'ਚ ਆ ਕੇ, ਭਾਵੇਂ ਉਹ ਗੁਰਦੀਪ ਬਾਠ ਸੀ, ਭਾਵੇਂ ਉਹ ਮੁੰਡਾ ਜਿਹੜਾ ਉਹ ਏਜੰਟਾਂ ਨਾਲ ਲੜਦਾ, ਕੀ ਨਾਮ ਹੈ ਉਹਦਾ, ਸੰਘਰਸ਼ ਕਰਦਾ ਹੈ ਉਹ,
ਭਾਨਾ ਸਿੱਧੂ।
ਭਾਨਾ ਸਿੱਧੂ, ਭਾਨਾ ਸਿੱਧੂ ਵੀ ਉਹਦੀ ਇੱਕ ਵੀਡੀਓ ਦੇਖੀ, ਉਹ ਵੀ ਤੱਤਾ ਭਾਰਾ ਹੋ ਰਿਹਾ ਸੀ ਧਰਨੇ 'ਚ ਬੈਠਾ। ਤੇ ਆ ਸਿੱਧੂ ਮੂਸੇਵਾਲੇ ਦਾ ਪਿਤਾ ਉਹ ਵੀ ਉੱਥੇ ਆਇਆ ਸੀ, ਤੇ ਬਹੁਤ ਸਾਰੇ ਲੋਕ ਉੱਥੇ ਪਹੁੰਚੇ ਹੋਏ ਸੀ ਧਰਨੇ 'ਚ। ਚਰਨਜੀਤ ਚੰਨੀ ਨੇ ਔਰ ਦੂਸਰੇ ਲੀਡਰਾਂ ਨੇ ਜਿਹੜੀ ਇਲਜ਼ਾਮਾਂ ਦੀ ਸੂਈ ਖੜੀ ਕੀਤੀ ਉਹ ਆਮ ਆਦਮੀ ਪਾਰਟੀ ਦੀ ਸੱਤਾ ਧਿਰ ਤੇ। ਉਹ ਕਹਿੰਦੇ ਵੀ ਕਿਤੇ ਨਾ ਕਿਤੇ ਸੱਤਾ ਧਿਰ ਦਾ ਜਿਹੜਾ ਇੱਕ ਐਮਐਲਏ ਆ ਉਗੋਕੇ, ਉਹਦੇ ਨਾਲ ਇਹ ਮਾਮਲਾ ਜੁੜਿਆ ਹੋ ਸਕਦਾ, ਇਹਦੀ ਜਾਂਚ ਕੀਤੀ ਜਾਵੇ ਉੱਚ ਪੱਧਰੀ।
ਪੁਲਿਸ ਕਹਿੰਦੀ ਵੀ ਇਹਨਾਂ ਦੀ ਆਪਸੀ ਰੰਜਿਸ਼ ਦਾ ਮਾਮਲਾ, ਕੋਈ 5.5 ਲੱਖ ਦਾ ਲੈਣ ਦੇਣ ਦਾ ਰੌਲਾ ਹੈ। ਪੁਲਿਸ ਨੇ ਇਹ ਦਾਅਵਾ ਕੀਤਾ। ਹੁਣ ਅੱਜ ਬਲਤੇਜ ਪੰਨੂ ਔਰ ਨੀਲ ਗਰਗ ਕਹਿੰਦੇ ਵੀ ਜਿਹੜਾ ਗੁਰਦੀਪ ਦੀਪੀ ਬਾਵਾ ਹੈ, ਉਹ ਕਹਿੰਦੇ ਉਹਦੀ ਜਿਹੜੀ 2018 ਚ ਜਿਹੜੀਆਂ ਸਰਪੰਚੀ ਦੀਆਂ ਚੋਣਾਂ ਹੋਈਆਂ, ਉੱਥੋਂ ਇੱਕ ਰੰਜਿਸ਼ ਦੀ ਜੜ ਪੈਦਾ ਹੋਈ। ਕਹਿੰਦੇ ਵੀ ਜਿਹੜਾ ਗੁਰਦੀਪ ਦੀਪੀ ਬਾਵਾ ਹੈ, ਉਹਦੀ ਪਤਨੀ ਸਰਪੰਚੀ ਦੀ ਚੋਣ ਲੜੀ ਸੀ। ਉਧਰੋਂ ਸੁਖਵਿੰਦਰ ਕਲਕੱਤੇ ਦੀ ਮਾਤਾ, ਜਿਹਦਾ ਨਾਮ
ਮਲਕੀਤ ਕੌਰ।
ਹਾਂ, ਬੀਬੀ ਮਲਕੀਤ ਕੌਰ, ਸਾਬਕਾ ਸਰਪੰਚ, ਉਹ ਚੋਣ ਲੜੀ ਸੀ ਤੇ ਦੀਪੀ ਦੀ ਪਤਨੀ ਹਾਰ ਗਈ ਸੀ, ਜਿੱਥੋਂ ਇਹਨਾਂ ਦੇ ਵਿੱਚ ਆਪਸੀ ਰੰਜਿਸ਼ ਪੈਦਾ ਹੋਈ। ਇਸ ਤਰ੍ਹਾਂ ਦੀ ਸਿਆਸੀ ਰੰਜਿਸ਼ ਦੇ ਇਲਜ਼ਾਮ ਨੇ ਔਰ ਤਸਵੀਰਾਂ ਜਾਰੀ ਕਰਤੀਆਂ ਰਾਜਾ ਵੜਿੰਗ ਦੇ ਨਾਲ ਗੁਰਦੀਪ ਦੀਪੀ ਦੀਆਂ। ਹੁਣ ਬਲਤੇਜ ਪੰਨੂ ਕਹਿੰਦੇ ਕਿ ਇਸ ਪੂਰੇ ਮਾਮਲੇ ਦੇ ਵਿੱਚ ਅਸਲ ਵਜ੍ਹਾ ਕਤਲ ਦੀ ਕੀ ਹੈ? ਚਰਨਜੀਤ ਚੰਨੀ ਔਰ ਰਾਜਾ ਵੜਿੰਗ ਇਹ punjab ਦੇ ਲੋਕਾਂ ਨੂੰ ਦੱਸਣ ਵੀ ਅਸਲ ਵਜ੍ਹਾ ਕਤਲ ਦੀ ਕੀ ਹੈ। ਹੁਣ ਤੱਕ ਕਤਲ ਦੀ ਵਜ੍ਹਾ ਚਰਨਜੀਤ ਚੰਨੀ ਔਰ ਕਾਂਗਰਸ ਦੇ ਲੀਡਰ ਆਮ ਆਦਮੀ ਪਾਰਟੀ ਤੋਂ ਪੁੱਛ ਰਹੇ ਸੀ ਵੀ ਦੱਸੋ। ਹੁਣ ਉਹ ਰਾਜਾ ਵੜਿੰਗ ਤੋਂ ਪੁੱਛ ਰਹੇ ਨੇ। ਇੱਕ ਤਰ੍ਹਾਂ ਨਾਲ ਇਸ ਮਾਮਲੇ ਦੇ ਵਿੱਚ ਉਗੋਕੇ ਦੇ ਨਾਲ ਨਾਲ ਰਾਜਾ ਵੜਿੰਗ ਔਰ ਕਾਂਗਰਸੀਆਂ ਦੀ ਐਂਟਰੀ ਹੋ ਗਈ। ਹੁਣ ਇੱਕ ਵਾਰੀ ਗੱਲ ਸੁਣ ਲਈਏ ਬਲਤੇਜ ਪੰਨੂ ਦੀ ਇੱਥੇ।
ਜੀ।
Punjab ਦੇ ਵਿੱਚ ਜਿਹੜੀਆਂ ਦੁਸ਼ਮਣੀਆਂ ਨੇ ਪਿਛਲੇ ਦਹਾਕਿਆਂ ਤੋਂ, ਉਹ ਪੰਚੀ ਸਰਪੰਚੀ ਤੋਂ ਪੈਂਦੀਆਂ ਆਈਆਂ ਨੇ। ਮੁੱਖ ਮੰਤਰੀ ਸਾਹਿਬ ਇੱਕ ਗੱਲ ਬਾਰ-ਬਾਰ ਸਰਪੰਚੀ ਚੋਣਾਂ 'ਚ ਵੀ ਕਹਿੰਦੇ ਰਹੇ ਆ, ਜਦੋਂ ਮੈਂਬਰ ਪਾਰਲੀਮੈਂਟ ਸੀ ਉਦੋਂ ਵੀ ਕਹਿੰਦੇ ਰਹੇ ਆ ਕਿ ਆਪਣੇ ਪਿੰਡ ਦਾ ਪੰਚ ਚੁਣੋ, ਆਪਣੇ ਪਿੰਡ ਦਾ ਸਰਪੰਚ ਚੁਣੋ, ਨਾ ਕਿ ਕਿਸੇ ਪਾਰਟੀ ਦਾ। ਜਦੋਂ ਪਾਰਟੀਆਂ ਦੇ ਸਰਪੰਚ ਬਣਦੇ ਆ, ਫਿਰ ਉੱਥੋਂ ਦੁਸ਼ਮਣੀਆਂ ਜਿਹੜੀਆਂ ਇੱਕ ਦੂਜੇ ਦੇ ਨਾਲ ਸਟਾਰਟ ਹੁੰਦੀਆਂ ਨੇ। ਇਹ ਵੀ ਉਸੇ ਕਿਸਮ ਦੀ ਜਿਹੜੀ ਉਹ ਦੁਸ਼ਮਣੀ ਦਾ ਨਤੀਜਾ ਹੈ। ਜਿਹੜਾ ਗੁਰਦੀਪ singh ਹੈ, ਜਿਹਨੇ ਇਹ ਮਰਡਰ ਕੀਤਾ, ਦੀਪੀ ਬਾਵਾ, ਜੋ ਕਿ punjab ਪ੍ਰਦੇਸ਼ ਕਾਂਗਰਸ ਦੇ ਮੌਜੂਦਾ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਬਹੁਤ ਨਜ਼ਦੀਕੀਆਂ ਦੇ ਵਿੱਚੋਂ ਆ। ਇਹ ਜੇ ਤੁਸੀਂ ਫੋਟੋ ਦੇਖੋ ਤਾਂ ਰਾਜਾ ਵੜਿੰਗ ਹੋਰਾਂ ਦੇ ਨਾਲ ਉਹ ਬੈਠਾ ਹੋਇਆ। ਜਿਵੇਂ ਇਹ ਕਿਹਾ ਜਾ ਰਿਹਾ ਕਿ ਪਤਾ ਨਹੀਂ ਉਹ ਜਿਹੜੀ ਸੱਤਾਧਾਰੀ ਧਿਰ ਆ, ਉਹਦਾ ਕੋਈ ਬੰਦਾ ਸੀਗਾ। ਇਹ ਕਾਂਗਰਸ ਦੇ ਪ੍ਰਧਾਨ ਜਿਹੜੇ ਨੇ ਰਾਜਾ ਵੜਿੰਗ ਜੀ, ਉਹਨਾਂ ਦਾ ਜਿਹੜਾ ਉਹ ਇਹ ਖਾਸ ਹੈ। ਇਹ ਫੋਟੋਆਂ ਅਸੀਂ ਤੁਹਾਨੂੰ ਤਾਂ ਕਰਕੇ ਕੁਝ ਜਿਹੜੀਆਂ ਉਹ ਦਿਖਾ ਰਹੇ ਹਾਂ ਕਿ ਸਬੂਤ ਦੇ ਤੌਰ ਦੇ ਉੱਤੇ ਇਹ ਉਹਨਾਂ ਦੇ ਹੀ ਸੋਸ਼ਲ ਮੀਡੀਆ ਦੇ ਉੱਤੇ, ਦੀਪੀ ਬਾਵਾ ਹੋਰਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਇਹ ਫੋਟੋਆਂ ਜਿਹੜੀਆਂ ਸਾਰੀਆਂ ਮੌਜੂਦ ਨੇ। ਪ੍ਰਧਾਨ ਦੇ ਨੇੜੇ ਕੋਈ ਇੰਨਾ ਬੰਦਾ ਜਿਹੜਾ ਉਹ ਨਹੀਂ ਬੈਠ ਸਕਦਾ। ਜਿਹੜੀਆਂ ਗਿਰਝਾਂ ਨੇ ਨਾ, ਉਹ ਆਉਂਦੀਆਂ ਹੀ ਲਾਸ਼ਾਂ ਦੇ ਉੱਤੇ ਨੇ। ਲਾਸ਼ਾਂ ਦੀ ਰਾਜਨੀਤੀ ਜਿਹੜੀ ਆ, ਉਹਨੇ punjab ਦਾ ਬਹੁਤ ਨੁਕਸਾਨ ਪਿਛਲੇ ਸਮੇਂ ਦੇ ਦੌਰਾਨ ਕੀਤਾ। ਇਹ ਉਸ ਕਿਸਮ ਦੀ ਰਾਜਨੀਤੀ ਜਿਹੜੀ ਆ, ਉਹਨੂੰ ਪ੍ਰਮੋਟ ਕਰਨ ਦੇ ਵਾਸਤੇ ਹੀ ਭੱਜ ਕੇ ਉੱਥੇ ਜਾ ਕੇ ਜਿਹੜੀ ਉਹ ਪ੍ਰੈਸ ਕਾਨਫਰੰਸ ਕਰ ਦੇਣੀ ਚੰਨੀ ਜੀ ਵੱਲੋਂ, ਇਹ ਵੀ ਉਸ ਪਾਸੇ ਵੱਲ ਇਸ਼ਾਰਾ।
ਦੇਖੋ, ਹੁਣ ਤਸਵੀਰਾਂ ਤਾਂ ਕੱਢ ਲਿਆਏ ਰਾਜਾ ਵੜਿੰਗ ਨਾਲ ਆਪ ਵਾਲੇ।
ਕਹਿੰਦੇ ਸਬੂਤ ਦੇ ਤੌਰ ਤੇ ਤਸਵੀਰਾਂ ਨੇ ਵੀ ਇਹ ਨੇੜਤਾ ਹੈ। ਹੁਣ ਇਹ ਨਹੀਂ ਪਤਾ ਵੀ ਜਿਹੜੀਆਂ ਇਹ ਤਸਵੀਰਾਂ ਖਿੱਚੀਆਂ ਗਈਆਂ ਜਾਂ ਜਿਹੜੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਨੇ, ਰਾਜਾ ਵੜਿੰਗ ਪ੍ਰਧਾਨ ਬਣੇ ਨੇ ਮੈਨੂੰ ਲੱਗਦਾ ਹੈ ਆ 22 ਦੇ ਵਿੱਚ, ਜਦੋਂ punjab 'ਚ ਚੋਣਾਂ ਸਰਕਾਰ ਬਣ ਗਈ ਸੀ ਆਮ ਆਦਮੀ ਪਾਰਟੀ ਦੀ। ਹੁਣ ਕੀ ਇਹ ਦੀਪੀ ਦੀਆਂ ਜਿਹੜੀਆਂ ਫੋਟੋਆਂ ਨੇ ਰਾਜਾ ਵੜਿੰਗ ਨਾਲ, ਇਹ ਰਾਜਾ ਵੜਿੰਗ ਦੇ ਪ੍ਰਧਾਨ ਬਣਨ ਤੋਂ ਬਾਅਦ ਦੀਆਂ ਨੇ ਜਾਂ ਪ੍ਰਧਾਨ ਬਣਨ ਤੋਂ ਪਹਿਲਾਂ ਦੀਆਂ ਨੇ, ਹੁਣ ਇਹ ਵੀ ਨਹੀਂ ਪਤਾ।
ਪਰ ਡੱਲਾ ਸਾਹਿਬ, ਏਦਾਂ ਵੀ ਤੇ ਹੁੰਦਾ, ਲੀਡਰ ਦੇ ਨਾਲ ਆਮ ਲੋਕ ਏਦਾਂ ਫੋਟੋਆਂ ਖਿਚਾ ਲੈਂਦੇ ਹੁੰਦੇ ਆ, ਲੀਡਰ ਨੂੰ ਨਹੀਂ ਪਤਾ ਹੁੰਦਾ ਵੀ ਕਿਹੜਾ ਬੰਦਾ ਫੋਟੋ ਖਿਚਾ ਗਿਆ ਮੇਰੇ ਨਾਲ।
ਇਹੀ ਗੱਲ ਤਾਂ ਬਿਕਰਮ ਮਜੀਠੀਆ ਤੇ sukhbir badal ਕੇ ਕਹਿੰਦੇ ਨੇ ਵੀ ਭਾਈ ਸਾਡੇ ਮੰਚਾਂ ਤੇ ਸਾਨੂੰ ਕੀ ਪਤਾ ਗੈਂਗਸਟਰ ਹੈ ਜਾਂ ਕੌਣ ਹੈ, ਫੋਟੋਆਂ ਖਿਚਾ ਗਏ। ਉਹੀ ਰੌਲਾ ਆਪ ਵਾਲੇ ਵੀ ਕਈ ਵਾਰੀ ਕਹਿੰਦੇ ਨੇ ਕਿ ਸਾਨੂੰ ਕੀ ਪਤਾ ਸਾਡੇ ਨਾਲ ਕੌਣ ਫੋਟੋਆਂ ਖਿਚਾ ਗਿਆ। ਜਦੋਂ ਲੀਡਰ ਮੰਚਾਂ ਤੇ ਖੜੇ ਹੁੰਦੇ ਨੇ ਤੇ ਪਿੱਛੋਂ ਦੀ ਬਹੁਤ ਸਾਰੇ ਲੀਡਰ ਆ ਕੇ ਵਿੱਚ ਜੇ ਗਰਦਨ ਫਸਾ ਦਿੰਦੇ ਨੇ ਤੇ ਉਹਦੇ 'ਚ ਸੱਚਮੁੱਚ ਕਿਸੇ ਨੂੰ ਪਤਾ ਨਹੀਂ ਹੁੰਦਾ ਸੰਦੀਪ ਜੀ ਕਿ ਤੁਹਾਡੇ ਪਿੱਛੇ ਕੌਣ ਤੁਹਾਡੇ ਨਾਲ ਖੜ ਕੇ ਫੋਟੋ ਖਿਚਾ ਗਿਆ। ਸੋ ਇਸ ਕਰਕੇ ਇਹ ਫੋਟੋਆਂ ਇਹ ਕਿਸ ਸੰਦਰਭ 'ਚ ਨੇ ਫੋਟੋਆਂ? ਹਾਂ, ਅਗਰ ਗੁਰਦੀਪ ਦੀਪੀ ਦਾ ਕੋਈ ਸਮਾਗਮ ਸੀ, ਕੋਈ ਵਿਆਹ ਸੀ, ਕੋਈ ਫੰਕਸ਼ਨ ਸੀ, ਉੱਥੇ ਰਾਜਾ ਵੜਿੰਗ ਗਿਆ ਹੋਇਆ ਸੀ, ਫਿਰ ਤਾਂ ਨੇੜਤਾ ਸਥਾਪਿਤ ਹੁੰਦੀ ਹੈ। ਅਗਰ ਕੋਈ ਪਾਰਟੀ ਦਾ ਪ੍ਰੋਗਰਾਮ ਸੀ, ਫਿਰ ਵੀ ਉਹ ਨੇੜਤਾ ਨਹੀਂ ਸਥਾਪਿਤ ਹੁੰਦੀ, ਕਿਉਂਕਿ ਪਾਰਟੀ ਦੇ ਪ੍ਰੋਗਰਾਮਾਂ 'ਚ ਤਾਂ ਕੋਈ ਵੀ ਆ ਸਕਦਾ ਹੈ। ਹਾਂ, ਜੇ ਗੁਰਦੀਪ ਦੀਪੀ ਨੇ ਕੋਈ ਪਾਰਟੀ ਦਾ ਪ੍ਰੋਗਰਾਮ ਰੱਖਿਆ ਤੇ ਰਾਜਾ ਵੜਿੰਗ ਉਸ ਪ੍ਰੋਗਰਾਮ 'ਚ ਗਿਆ, ਫਿਰ ਬਤੌਰ ਪਾਰਟੀ ਉਹਨਾਂ ਦੀ ਨੇੜਤਾ ਹੋਣੀ ਸੁਭਾਵਿਕ ਹੈ। ਪਰ ਦੇਖੋ, ਕਿਸੇ ਦੀ ਕਿਸੇ ਨਾਲ ਤਸਵੀਰ ਆ ਜੇ ਤੇ ਹੁਣ ਰਾਜੇ ਵੜਿੰਗ ਨੂੰ ਥੋੜੀ ਪਤਾ ਹੋਣਾ ਵੀ ਉਹ ਕੀ ਕਰਦਾ ਸੀ ਗੁਰਦੀਪ ਦੀਪੀ। ਰਾਜੇ ਵੜਿੰਗ ਨਾਲ ਫੋਟੋ ਹੋਈ, ਰਾਜਾ ਵੜਿੰਗ ਉਹ ਗਿਆ ਆਪਣੇ ਕੰਮ ਤੇ ਲੱਗ ਗਿਆ। ਚਲੋ ਇਹ ਸਿਆਸਤ ਹੈ ਸੰਦੀਪ ਜੀ, ਇਹੀ ਤਾਂ ਗੱਲ ਹੈ ਨਾ। ਉਹ ਕਹਿੰਦੇ ਉਗੋਕੇ ਦੇ ਨਾਲ ਉੱਥੇ ਬਹਿਸ ਹੋਈ ਸੀ, ਗੱਲ ਖਤਮ ਹੋ ਗਈ। ਤੇ ਹਰ ਚੀਜ਼ ਨੂੰ ਜੇ ਹੁਣ ਉਗੋਕੇ ਨਾਲ ਜੋੜਿਆ ਜਾ ਰਿਹਾ ਹੈ ਤੇ ਅਗਲੇ ਵੀ ਰਾਜਾ ਵੜਿੰਗ ਨਾਲ ਜੋੜਨਗੇ ਵੀ ਭਾਈ ਆਹ ਦੇਖੋ ਰਾਜਾ ਵੜਿੰਗ ਨਾਲ ਵੀ ਫੋਟੋ ਹੈ। ਸੋ ਇਸ ਕਰਕੇ ਇਹ ਪੋਲੀਟੀਕਲ ਖੇਡ ਹੈ ਸੰਦੀਪ ਜੀ, ਇਹ ਪੋਲੀਟੀਕਲ ਖੇਡ ਐਂ ਚੱਲੀ ਜਾਣੀ ਹੈ। ਕਾਨੂੰਨ ਨੇ ਆਪਣਾ ਕੰਮ ਕਰਨਾ ਹੈ। ਪੁਲਿਸ ਅੱਜ ਉਹਨੂੰ ਦੁਬਾਰਾ ਰਿਮਾਂਡ ਤੇ ਲਏਗੀ।
ਪਰ ਡੱਲਾ ਸਾਹਿਬ, ਗੱਲ ਉੱਥੇ ਹੀ ਹੈ ਨਾ, ਜਿਹੜੇ ਹਥਿਆਰ punjab ਦੇ ਵਿੱਚ ਹੈਗੇ ਆ, ਇਹ ਵੀ ਬਹੁਤ ਵੱਡਾ ਕਾਰਨ ਹੈ, ਚਾਹੇ ਉਹ ਜਾਇਜ਼ ਹੈ ਤੇ ਚਾਹੇ ਨਜਾਇਜ਼ ਹੈ।
ਦੇਖੋ, ਜਦੋਂ ਵੀ ਸਾਡੇ punjab 'ਚ ਕੋਈ ਹਥਿਆਰ ਲੈਣ ਦੀ ਐਪਲੀਕੇਸ਼ਨ ਲਾਉਂਦਾ ਨਾ ਜੀ, ਉਹ ਪਹਿਲਾਂ ਇਹ ਗੱਲ ਲਿਖਦਾ ਵੀ ਮੇਰੀ ਜਾਨ ਨੂੰ ਖਤਰਾ ਹੈ। ਪੁਲਿਸ ਵੀ ਹਥਿਆਰ ਉਹਨੂੰ ਦਿੰਦੀ ਹੈ ਜਿਹਦੀ ਜਾਨ ਨੂੰ ਖਤਰਾ ਹੈ। ਜੇ ਬੰਦਾ ਆਪਣੀ ਦਰਖਾਸਤ 'ਚ ਇਹ ਲਿਖੂਗਾ ਵੀ ਮੇਰੀ ਜਾਨ ਨੂੰ ਖਤਰਾ ਨਹੀਂ ਤੇ ਮੈਂ ਕਿਸੇ ਲਈ ਖਤਰਾ ਬਣਨਾ ਹੈ ਜਾਂ ਮੈਂ ਰੰਜਿਸ਼ ਕੱਢਣੀ ਹੈ, ਤੇ ਪੁਲਿਸ ਨੇ ਹਥਿਆਰ ਹੀ ਨਹੀਂ ਦੇਣਾ। ਮੈਨੂੰ ਇਹ ਲੱਗਦਾ ਸੰਦੀਪ ਜੀ ਕਿ punjab 'ਚ ਜਿਹੜੇ ਹਥਿਆਰ ਦਿੱਤੇ ਹੋਏ ਨੇ ਨਾ ਲੋਕਾਂ ਨੂੰ, ਸਾਰੇ ਦੇ ਸਾਰੇ ਹਥਿਆਰ ਜਦੋਂ ਚੋਣਾਂ ਦੇ ਦਿਨਾਂ 'ਚ ਜ਼ਬਤ ਹੋ ਜਾਂਦੇ ਆ ਨਾ, ਉਹ ਖਤਮ ਕਰ ਦੇਣੇ ਚਾਹੀਦੇ ਲਾਇਸੈਂਸ। punjab 'ਚ ਲੋਕਾਂ ਕੋਲੇ ਜਦੋਂ ਹਥਿਆਰ ਹੀ ਨਹੀਂ ਹੋਣਗੇ।
ਕਿਉਂਕਿ ਬਹੁਤਾ ਵੱਡਾ ਕਾਰਨ ਇਹ ਹੈ ਵੀ ਲੋਕ ਆਪਣੇ ਗੁੱਸੇ ਤੇ ਕਾਬੂ ਨਹੀਂ ਪਾ ਸਕਦੇ। ਜਿਹੜੇ ਵੱਖ-ਵੱਖ ਮਨੋਵਿਗਿਆਨਿਕ ਐਕਸਪਰਟ ਨੇ, ਉਹ ਕਹਿੰਦੇ ਆ, ਹੁਣ ਕੁਝ ਦਿਨ ਪਹਿਲਾਂ ਆ ਫਿਰੋਜ਼ਪੁਰ ਫਾਜ਼ਿਲਕਾ ਵਾਲੇ ਪਾਸੇ ਕਿਸੇ ਖਬਰ ਸੀ ਸਾਡੇ ਸਰਹੱਦੀ ਖੇਤਰ ਦੀ ਵੀ ਇੱਕ ਬੰਦੇ ਨੇ ਆਪਣੀ ਧੀ, ਚਾਰ ਪੰਜ ਕੁੜੀਆਂ ਸੀ ਉਹਦੇ, ਆਪਣੀ ਧੀ ਨਹਿਰ 'ਚ ਸੁੱਟਤੀ। ਤੇ ਉਹ ਬਾਅਦ ਦੇ ਵਿੱਚ ਹੁਣ ਉਹ ਉਦੋਂ ਤਾਂ ਉਹਨੇ ਵੀਡੀਓ ਵੂਡੀਓ ਬਣਾ ਲਈ, ਬਾਅਦ ਦੇ ਵਿੱਚ ਉਹ ਪਛਤਾਉਂਦਾ ਵੀ ਹੈ। ਸੋ ਜਿਹੜਾ ਮਨੁੱਖ ਹੈ ਨਾ, ਉਹ ਤਤਕਾਲੀ ਗੁੱਸਾ ਹੈ ਜਿਹੜਾ, ਉਹਨੂੰ ਕੰਟਰੋਲ ਨਹੀਂ ਕਰ ਪਾਉਂਦਾ। ਤੇ ਜਦੋਂ ਇਹਨਾਂ ਲੋਕਾਂ ਕੋਲੇ ਹਥਿਆਰ ਹੁੰਦੇ ਆ, ਜਿਨ੍ਹਾਂ ਦੇ ਤਤਕਾਲੀ ਗੁੱਸੇ ਕੰਟਰੋਲ ਨਹੀਂ ਹੁੰਦੇ, ਫਿਰ ਉਹ ਹਥਿਆਰ ਨਾਲ ਜਾਂ ਤਾਂ ਆਪਣੇ ਮੱਥੇ ਤੇ ਗੋਲੀ ਮਾਰ ਲੈਂਦੇ ਜਾਂ ਉਹ ਜਿਹਦੇ ਨਾਲ ਗੁੱਸਾ ਹੁੰਦਾ ਉਹਨੂੰ ਗੱਡੀ ਚਾੜ੍ਹ ਦਿੰਦੇ। ਇਹਦਾ ਮਤਲਬ ਹੈ ਕਿ ਪੁਲਿਸ ਨੂੰ Punjab 'ਚ ਬਹੁਤ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ ਵੀ ਕੀ ਅਸੀਂ ਅੱਜ ਕੱਲ੍ਹ ਦੇ ਮਨੁੱਖਾਂ ਨੂੰ ਹਥਿਆਰ ਦੇਣ ਦੀ ਲੋੜ ਹੈ। ਸੋ ਅੰਨ੍ਹੇਵਾਹ ਹਥਿਆਰ ਸਾਡੀਆਂ ਸਰਕਾਰਾਂ ਵੰਡਦੀਆਂ ਨੇ ਵੀ ਚਲੋ ਸਾਨੂੰ ਲਾਇਸੈਂਸ ਫੀਸ ਆਊਗੀ, ਕਿਉਂਕਿ ਸਰਕਾਰਾਂ, ਸੰਦੀਪ ਜੀ, ਖਾਲੀ ਹੋਏ ਪਏ ਨੇ ਖਜ਼ਾਨੇ ਸਰਕਾਰਾਂ ਦੇ। ਸਰਕਾਰ ਤਾਂ ਕਹਿੰਦੀ ਸਾਨੂੰ ਕੋਈ ਪੈਸੇ ਆਉਣ ਦਾ ਰਾਹ ਦੱਸ ਦਿਓ ਬਸ। ਇਹ ਤਾਂ ਜੇ ਸਰਕਾਰਾਂ ਨੂੰ ਆਉਣ ਵਾਲੇ ਸਮੇਂ 'ਚ ਲੱਗਿਆ ਵੀ ਸਾਨੂੰ ਪੈਸਿਆਂ ਦੀ ਹੋਰ ਲੋੜ ਹੈ, ਇਹਨਾਂ ਨੇ ਤਤਕਾਲ ਸੇਵਾ ਲਾਇਸੈਂਸਾਂ ਦੀ ਕਰ ਦੇਣੀ ਆ ਵੀ ਲੱਖ 2 ਲੱਖ ਜਮ੍ਹਾਂ ਕਰਾਓ, ਘੰਟੇ 'ਚ ਹਥਿਆਰ ਲੈ ਜਾਓ, ਲਾਇਸੈਂਸ ਲੈ ਜਾਓ। ਸੋ ਸਰਕਾਰਾਂ ਤਾਂ ਉਸ ਪੱਧਰ ਤੇ ਆ ਗਈਆਂ ਵੀ ਸਾਨੂੰ ਇਹ ਦੱਸ ਦਿਓ ਵੀ ਅਸੀਂ ਪੈਸਾ ਕਿਸ ਰਸਤੇ ਆਉਣਾ। ਜਿਹੜੀ ਲਾਇਸੈਂਸ ਫੀਸ ਹੈ, ਉਹ ਵੀ ਆਮਦਨ ਦਾ ਜ਼ਰੀਆ ਸਰਕਾਰਾਂ ਦੇ ਲਈ। ਸੋ ਜਦੋਂ ਇੱਕ ਸੂਬੇ ਦੇ ਵਿੱਚ ਤੁਸੀਂ ਹਥਿਆਰ ਹੀ ਇੰਨੇ ਜ਼ਿਆਦਾ ਵੰਡ ਤੇ, ਤੇ ਫੇਰ ਤੁਸੀਂ ਕਹੋ ਜੀ ਜਿਹਦਾ ਜੀ ਕਰਦਾ ਗੋਲੀ ਚਲਾ ਦਿੰਦਾ ਹੈ, ਤੇ ਫੇਰ ਹਥਿਆਰਵਾਦ, ਹਥਿਆਰਾਂ ਦਾ ਜਿਹੜਾ ਕਲਚਰ ਬਣੇ, ਤੇ ਉਹ ਮੁੰਡੇ ਜਿਹੜੇ ਕਿਸੇ ਵੇਲੇ ਹੱਥਾਂ ਨਾਲ ਲੜ ਕੇ ਘਸੁੰਨ ਮੁੱਕੀ ਮਾਰ ਕੇ ਆਪਣਾ ਗੁੱਸਾ ਕੱਢ ਲੈਂਦੇ ਸੀ ਤੇ ਸਮਝਾ ਸਮਝੂ ਦਿੰਦੇ ਸੀ ਟੱਬਰ, ਸੰਦੀਪ ਜੀ, ਹੁਣ ਤਾਂ ਉਹ ਮੌਕਾ ਹੀ ਨਹੀਂ ਆਉਂਦਾ। ਜਿਨ੍ਹਾਂ ਦਿਨਾਂ 'ਚ ਅਸੀਂ ਕਾਲਜਾਂ 'ਚ ਪੜ੍ਹਦੇ ਸੀ, ਮੁੰਡੇ ਆਮ ਤੌਰ ਤੇ ਸੋਟੀਆਂ ਸੂਟੀਆਂ ਨਾਲ ਲੜਦੇ ਸੀ, ਘਸੁੰਨ ਮੁੱਕੀ ਹੁੰਦੇ ਸੀ, ਬਾਅਦ 'ਚ ਰਾਜੀਨਾਮੇ ਹੋ ਜਾਂਦੇ ਸੀ, ਗੁੱਸਾ ਨਿਕਲ ਜਾਂਦਾ ਸੀ। ਹੁਣ ਸੋਟੀਆਂ ਵਾਲੀ ਤਾਂ ਗੱਲ ਹੀ ਨਹੀਂ ਰਹੀ। ਹੁਣ ਤਾਂ ਉਹ ਪਿਸਤੌਲ ਨਾਲ ਕੰਮ ਆਰ-ਪਾਰ ਕਰ ਦਿੰਦੇ ਨੇ। ਅਸੀਂ ਉਹਨਾਂ ਦਾ ਨਾਂ ਗੈਂਗਸਟਰ ਰੱਖਤਾ, ਕਿਉਂਕਿ ਹਥਿਆਰ ਐਡੀ ਆਸਾਨੀ ਨਾਲ ਉਪਲਬਧ ਹੈ। ਜਦੋਂ ਹਥਿਆਰ ਐਡੀ ਆਸਾਨੀ ਨਾਲ ਉਪਲਬਧ ਹੋ ਗਏ ਤੇ ਤੁਸੀਂ ਹਥਿਆਰਾਂ ਦੀ ਵੰਡ ਨਹੀਂ ਕਰ ਪਾ ਰਹੇ।
ਤੇ ਡੱਲਾ ਸਾਹਿਬ, ਹੁਣ ਤੁਸੀਂ ਦੇਖੋ, ਜਿਹੜੇ ਇਲਾਕੇ 'ਚ ਜ਼ਿਮਨੀ ਚੋਣ ਹੈ ਤਰਨ ਤਾਰਨ ਦੇ ਵਿੱਚ, ਬਹੁਤ ਸਾਰੀਆਂ ਘਟਨਾਵਾਂ ਗੈਂਗਸਟਰਾਂ ਦੇ ਮੁਤੱਲਕ, ਤੁਸੀਂ ਗੈਂਗਸਟਰ ਸ਼ਬਦ ਇਸਤੇਮਾਲ ਕੀਤਾ, ਮੇਰੇ ਦਿਮਾਗ 'ਚ ਆ ਗਿਆ, ਉੱਥੋਂ ਬਹੁਤ ਸਾਰੀਆਂ ਖਬਰਾਂ ਆਉਂਦੀਆਂ, ਗੋਲੀ ਚੱਲ ਗਈ, ਪੁਲਿਸ ਮੁਕਾਬਲਾ ਹੋ ਗਿਆ, ਗੈਂਗਸਟਰਾਂ ਨੇ ਪੁਲਿਸ ਤੇ ਗੋਲੀ ਚਲਾ ਦਿੱਤੀ। ਫਿਰ ਇਸ ਪੂਰੇ ਵਾਰਦਾਤ ਦਾ ਜਿਹੜੀ ਸਹਿਣਾ ਪਿੰਡ ਦੇ ਵਿੱਚ ਹੋਈ ਹੈ ਸੁਖਵਿੰਦਰ ਕਲਕੱਤਾ ਦੀ, ਇਹਦਾ ਜ਼ਿਮਨੀ ਚੋਣ ਤੇ ਫਰਕ ਪਏਗਾ ਤਰਨ ਤਾਰਨ ਵਾਲੀ?
ਨਹੀਂ, ਦੇਖੋ, ਇੱਕ ਤਾਂ ਨਾ ਸੰਦੀਪ ਜੀ, ਮੈਂ ਦੇਖਦਾ ਕੋਈ ਵੀ ਗੋਲੀ ਦੀ ਘਟਨਾ ਹੋ ਜੇ ਉਹ ਗੈਂਗਸਟਰਾਂ ਦਾ ਨਾਮ ਮੜ੍ਹ ਦਿੱਤਾ ਜਾਂਦਾ ਵੀ ਇਹ ਗੈਂਗਸਟਰ ਨੇ। ਹੁਣ ਮੈਨੂੰ ਨਹੀਂ ਪਤਾ ਅਦਾਲਤਾਂ ਨੇ ਅੱਜ ਤੱਕ ਕਿੰਨੇ ਕੁ ਮੁੰਡਿਆਂ ਨੂੰ ਕਿਹਾ ਵੀ ਇਹ ਗੈਂਗਸਟਰ ਨੇ। ਇਹ ਹਰ ਘਟਨਾ ਦੇ ਪਿੱਛੇ ਅਸੀਂ ਗੈਂਗਸਟਰ ਸ਼ਬਦ ਵਰਤ ਦਿੰਦਾ ਸਾਡਾ ਸਿਸਟਮ। ਇੱਕ ਤਾਂ ਇਹ ਬੜਾ ਚਿੰਤਾਜਨਕ ਗੱਲ ਹੈ। ਅਸੀਂ ਕਈ ਵਾਰੀ ਕੋਈ ਧਾਰਨਾ ਜਿਹੜੀ ਉਹਨੂੰ ਵੱਡੀ ਕਰ ਦਿੰਦੇ ਆ, ਜਿਵੇਂ ਗੈਂਗਸਟਰਵਾਦ ਦੀ ਧਾਰਨਾ ਵੱਡੀ ਕਰਤੀ, ਜਿਵੇਂ ਕਿਸੇ ਵੇਲੇ ਅੱਤਵਾਦ ਦੀ ਧਾਰਨਾ ਬਹੁਤ ਵੱਡੀ ਕਰਤੀ ਸੀ। ਸਥਿਤੀ ਓਡੀ ਖਤਰਨਾਕ ਹੁੰਦੀ ਨਹੀਂ ਜਿੰਨੀ ਫਿਰ ਉਹ ਦਿਖਣ ਲੱਗ ਜਾਂਦੀ ਹੈ। ਤੇ ਜਦੋਂ ਸਥਿਤੀ ਖਤਰਨਾਕ ਨਾ ਹੋਵੇ, ਉਹ ਦਿਖਣ ਲੱਗ ਜੇ, ਫਿਰ ਉਹ ਦਿਖਣ ਲੱਗਣ ਦਾ ਪ੍ਰਭਾਵ ਪੈਣ ਲੱਗ ਜਾਂਦਾ ਨੌਜਵਾਨੀ ਤੇ। ਹੁਣ ਜਿਹੜੀ ਗੱਲ ਹੈ, ਜਿਵੇਂ ਸਿੱਧੂ ਮੂਸੇਵਾਲੇ ਦਾ ਮਰਡਰ ਹੋਇਆ, ਆਮ ਆਦਮੀ ਪਾਰਟੀ ਵਾਲੇ ਉੱਥੇ ਹਾਰ ਗਏ ਸੀ। ਹੁਣ ਜਿਹੜੀ ਇਹ ਘਟਨਾ ਹੋਈ ਹੈ, ਇਹ ਘਟਨਾ ਦਾ ਸਿਆਸੀਕਰਨ ਹੋਣ ਲੱਗ ਗਿਆ, ਹੋ ਗਿਆ ਸਿਆਸੀਕਰਨ ਇਸ ਘਟਨਾ ਦਾ।
ਹੋ ਗਿਆ।
ਅਸਲ ਕਾਰਨ ਪੁਲਿਸ ਕਹੀ ਜਾਂਦੀ ਹੈ ਪੈਸਿਆਂ ਦਾ ਰੌਲਾ ਹੈ, ਤੇ ਲੀਡਰਾਂ ਨੇ ਆਪਣੀ ਹੇਠਲੇ ਪੱਧਰ ਦੀ ਸਿਆਸਤ ਸ਼ੁਰੂ ਕਰਤੀ। ਇਸ ਤਰ੍ਹਾਂ ਦੀ ਸਿਆਸਤ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਨਹੀਂ ਹੋਣੀ ਚਾਹੀਦੀ। ਅਸਲ ਕਾਰਨ ਪੁਲਿਸ ਨੂੰ ਲੱਭਣ ਦੇਣਾ ਚਾਹੀਦਾ ਹੈ। ਪਰ ਪੁਲਿਸ ਦਾ ਵੀ ਐਡਾ ਸਿਆਸੀਕਰਨ ਹੋ ਚੁੱਕਿਆ ਹੈ ਤੇ ਲੋਕ ਪੁਲਿਸ ਦੀਆਂ ਕਾਰਵਾਈਆਂ ਤੇ ਵੀ ਸ਼ੱਕ ਕਰਦੇ। ਅੱਜ ਦੇ ਸਮੇਂ ਦੇ ਵਿੱਚ ਇੱਕ ਸ਼ਬਦ ਹੈ ਪੰਜਾਬੀ ਚ ਆਵਾ ਊਤਣਾ, ਕਹਿੰਦੇ ਆਵਾ ਹੀ ਊਤ ਗਿਆ। ਤੇ ਜਦੋਂ ਫਿਰ ਸਥਿਤੀ ਇਹ ਆ ਜੇ ਸੰਦੀਪ ਜੀ, ਤੇ ਫਿਰ ਭਰੋਸੇਯੋਗਤਾ ਤਾਂ ਕਿਸੇ ਗੱਲ ਦੀ ਬਣਦੀ ਨਹੀਂ ਨਾ। ਜਦੋਂ 84 ਦੇ ਕਤਲੇਆਮ ਦਾ ਇਨਸਾਫ ਨਹੀਂ ਮਿਲਿਆ ਅੱਜ ਤੱਕ, ਜਦੋਂ ਅੱਜ ਤੱਕ ਸਿੱਧੂ ਮੂਸੇਵਾਲੇ ਦਾ ਇਨਸਾਫ ਨਹੀਂ ਮਿਲਿਆ, ਅੱਜ ਤੱਕ ਨੰਗਲ ਅੰਬੀਆਂ ਦੇ ਮਾਮਲੇ ਦਾ ਇਨਸਾਫ ਨਹੀਂ ਮਿਲਿਆ, ਤੁਸੀਂ ਮੈਨੂੰ ਕੋਈ ਇਹੋ ਜਿਹੀ ਘਟਨਾ, ਅੱਜ ਤੱਕ ਬੇਅਦਬੀ ਦੇ ਮਾਮਲਿਆਂ ਦਾ ਇਨਸਾਫ ਨਹੀਂ ਮਿਲਿਆ। ਇਹਦਾ ਮਤਲਬ ਹੈ ਇਹ ਚੀਜ਼ਾਂ ਉੱਭਰਦੀਆਂ ਨੇ, ਰੌਲੇ ਪੈਂਦੇ ਆ, ਸਿਆਸਤ ਹੁੰਦੀ ਹੈ ਤੇ ਕੋਰਟ ਕਚਹਿਰੀਆਂ 'ਚ ਫਾਈਲਾਂ ਖੂੰਜੇ ਲੱਗ ਜਾਂਦੀਆਂ ਨੇ ਤੇ ਇਨਸਾਫ ਜਿਹੜੇ 92ਆਂ 'ਚ 90ਆਂ 'ਚ ਫੇਕ ਐਨਕਾਊਂਟਰ ਹੋਏ ਸੀ, ਉਹਨਾਂ ਦੇ ਇਨਸਾਫ ਟਾਵੇਂ ਟਾਵੇਂ ਹੁਣ ਮਿਲਣ ਲੱਗੇ ਨੇ। ਇਸ ਕਰਕੇ ਸਿੱਧੂ ਮੂਸੇਵਾਲੇ ਵਾਲੇ ਮਾਮਲੇ ਆ, ਅੰਬੀਆਂ ਦਾ ਮਾਮਲਾ, ਇਹ ਮੁੰਡਾ ਜਿਹੜਾ ਸੁਖਵਿੰਦਰ ਕਲਕੱਤੇ ਦਾ, ਇਹਨਾਂ ਦੇ ਇਨਸਾਫ ਆਪਾਂ 30 35 ਸਾਲਾਂ ਬਾਅਦ ਸੋਚੀਏ, ਉਦੋਂ ਪਤਾ ਨਹੀਂ ਕਿਹੜਾ ਰਾਜਾ, ਕਿਹਦੀ ਪ੍ਰਜਾ, ਕਿਹਦੀ ਸੱਤਾ। ਤੇ ਇਸ ਕਰਕੇ ਹੁਣ ਤਾਂ ਇਹ ਰੌਲਾ ਹੀ ਹੈ। ਇਹਨਾਂ ਦੇ ਉੱਤੇ ਸਿਆਸੀ ਰੋਟੀਆਂ ਸੇਕਣੀਆਂ ਨੇ ਲੋਕਾਂ ਨੇ, ਜਿਹੜੇ ਪੀੜਤ ਨੇ ਉਹਨਾਂ ਨੇ ਦੁੱਖ ਝੱਲਣੇ ਨੇ। ਤੇ ਤਰਨ ਤਾਰਨ ਦੀ ਜ਼ਿਮਨੀ ਚੋਣ 'ਚ ਇਹਦਾ ਮੈਨੂੰ ਬਹੁਤਾ ਪ੍ਰਭਾਵ ਇਸ ਕਰਕੇ ਨਹੀਂ ਦਿਖਦਾ ਕਿ ਤਰਨ ਤਾਰਨ ਦੀ ਜ਼ਿਮਨੀ ਚੋਣ 'ਚ ਮੁੱਦੇ ਹੋਰ ਵੱਡੇ ਨੇ। ਇਹ ਬਰਨਾਲੇ ਤੋਂ ਤਰਨ ਤਾਰਨ ਦਾ ਫਾਸਲਾ ਬਹੁਤ ਪੈ ਜਾਂਦਾ ਹੈ। ਜੇ ਕਿਤੇ ਬਰਨਾਲੇ ਬਰਨੂਲੇ ਚੋਣ ਹੁੰਦੀ
ਪਰ ਡੱਲਾ ਸਾਹਿਬ, ਸਵਾਲ ਇਹ ਆ ਵੀ ਫਾਸਲਾ ਭਾਵੇਂ ਜ਼ਿਆਦਾ, ਪਰ ਤਰਨ ਤਾਰਨ ਦੇ ਨਾਲ ਜਿਹੜੀ ਹੱਦ ਲੱਗਦੀ ਹੈ ਨਾ, ਉੱਥੋਂ ਜਿਹੜਾ ਨਸ਼ਾ ਆਉਂਦਾ ਉਹ ਮਾਮਲਾ ਬਹੁਤ ਵੱਡਾ, ਕਿਉਂਕਿ ਨਸ਼ੇ ਦੀ ਖੇਪ ਵੀ ਜਿਹੜੀ ਆ ਉਹ ਸਰਹੱਦੀ ਇਲਾਕੇ 'ਚੋਂ ਹੀ ਫੜੀ ਜਾਂਦੀ ਹੈ।
ਨਹੀਂ ਦੇਖੋ, ਨਸ਼ਾ ਤਾਂ ਬਹੁਤ ਵੱਡੀ ਚੁਣੌਤੀ ਸਾਡੇ ਲਈ ਹੈ।
ਉਹਦੇ 'ਚ ਕੋਈ ਦੋ ਰਾਏ ਨਹੀਂ ਹੈ। ਹੁਣ ਵੀ ਮੈਂ ਤਸਵੀਰ ਦੇਖ ਰਿਹਾ ਸੀ, ਆਮ ਆਦਮੀ ਪਾਰਟੀ ਵਾਲਿਆਂ ਨੇ ਫੇਰ ਇੱਕ ਆਪਣੇ ਸੋਸ਼ਲ ਮੀਡੀਆ ਵਰਕੇ ਤੇ ਪਾ ਰੱਖੀ ਸੀ, ਸ਼ਾਇਦ ਹੁਸ਼ਿਆਰਪੁਰ 'ਚ ਕਿਸੇ ਦਾ ਘਰ ਢਾਈ ਜਾਂਦੇ ਸੀ ਨਸ਼ੇ ਦੇ ਤਸਕਰ ਦਾ। ਹੁਣ ਹਜੇ ਵੀ ਖਬਰਾਂ ਤਾਂ ਆ ਰਹੀਆਂ ਨੇ ਕਿ ਨਸ਼ੇ ਦੀ ਓਵਰਡੋਜ਼ ਨਾਲ ਮੁੰਡੇ ਮਰ ਰਹੇ ਨੇ। ਆ 2-3 ਦਿਨ ਪਹਿਲਾਂ ਫੇਰ ਅਖਬਾਰਾਂ ਦੀਆਂ ਸੁਰਖੀਆਂ ਸੀ ਖਬਰਾਂ। ਤੇ ਕਤਲੋ ਗਾਰਤ ਵੀ ਹੋ ਰਹੀ ਹੈ, ਨਸ਼ਿਆਂ ਵਾਲਿਆਂ ਦੇ ਘਰ ਵੀ ਢਾਏ ਜਾ ਰਹੇ ਹੈ ਤੇ ਨਸ਼ੇ ਦੀ ਓਵਰਡੋਜ਼ ਨਾਲ ਲੋਕ ਮਰ ਵੀ ਰਹੇ ਨੇ। ਇਹਦਾ ਮਤਲਬ ਹੈ ਸਥਿਤੀਆਂ ਤਾਂ ਉੱਥੇ ਹੀ ਖੜੀਆਂ ਨੇ ਲਗਭਗ। ਮਾੜਾ ਮੋਟਾ ਮੀਡੀਆ ਦਾ ਧਿਆਨ ਹੋਰ ਪਾਸੇ ਹੋ ਜਾਂਦਾ ਹੈ ਤੇ ਗੱਲ ਉਧਰ ਨੂੰ ਤੁਰ ਜਾਂਦੀ ਹੈ। ਹੁਣ ਜਿਹੜੀ ਤੁਸੀਂ ਤਰਨਤਾਰਨ ਜ਼ਿਮਨੀ ਚੋਣ ਦੀ ਗੱਲ ਕਹੀ, ਨਸ਼ਿਆਂ ਦਾ ਮੁੱਦਾ ਉੱਥੇ ਹੈ, ਲੇਕਿਨ ਉੱਥੇ ਅੰਮ੍ਰਿਤਪਾਲ ਨੂੰ ਇਸ ਕਰਕੇ ਵੀ ਯਾਦ ਕੀਤਾ ਜਾਂਦਾ ਵੀ ਉਹਨੇ ਵੀ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਸੀ ਤੇ ਉਹਦੇ ਉੱਪਰ ਵੀ ਐਨਐਸਏ ਹਜੇ ਤੱਕ ਹਟਾਇਆ ਨਹੀਂ ਗਿਆ। ਗੱਲ ਉੱਥੇ ਵੀ ਉਸੇ ਤਰ੍ਹਾਂ ਦੀ ਚੱਲਦੀ ਹੈ। ਉੱਥੇ ਸੰਦੀਪ ਸਨੀ ਨੂੰ ਉਹਦੇ ਕੈਂਡੀਡੇਚਰ ਦੀ ਗੱਲ ਚੱਲ ਰਹੀ ਹੈ। ਹੁਣ ਖਬਰਾਂ ਇਹ ਆ ਰਹੀਆਂ ਨੇ ਵੀ ਸੰਦੀਪ ਸਨੀ ਦਾ ਪਰਿਵਾਰ ਦੁਚਿੱਤੀ 'ਚ ਹੈ ਵੀ ਸੰਦੀਪ ਸਨੀ ਚੋਣ ਲੜੇ ਜਾਂ ਨਾ ਲੜੇ। ਜੇ ਸੰਦੀਪ ਸਨੀ ਨੇ ਚੋਣ ਲੜਨ ਤੋਂ ਇਨਕਾਰ ਕਰਤਾ ਜਾਂ ਉਹਦੇ ਪਰਿਵਾਰ ਨੇ ਇਨਕਾਰ ਕਰਤਾ, ਕਿਉਂਕਿ ਡੇਟ ਦੀ ਅਨਾਉਂਸਮੈਂਟ ਜਦੋਂ ਨੂੰ ਆਪਣਾ ਇਹ ਪ੍ਰੋਗਰਾਮ ਸੁਣ ਰਹੇ ਹੋਣੇ ਸਾਡੇ punjab ਦੇ ਦਰਸ਼ਕ, ਬਿਹਾਰ ਦੀਆਂ ਚੋਣਾਂ ਦਾ ਵੀ ਐਲਾਨ ਹੋ ਚੁੱਕਿਆ ਹੋਣਾ ਹੈ, ਕਿਉਂਕਿ ਅਸੀਂ ਇਹ ਰਿਕਾਰਡ ਕਰ ਰਹੇ ਹਾਂ ਪ੍ਰੋਗਰਾਮ ਦਿਨ ਦੇ 3:30 ਵਜੇ ਨੇ ਤੇ ਅੱਜ 4 ਵਜੇ ਹੀ ਤੈਅ ਹੋ ਜਾਣਾ ਹੈ। ਹੁਣ ਤੱਕ ਪਤਾ ਲੱਗ ਗਿਆ ਹੋਣਾ ਸਾਰਿਆਂ ਨੂੰ ਵੀ ਤਰਨ ਤਾਰਨ ਦੀ ਜ਼ਿਮਨੀ ਚੋਣ ਕਿੰਨੀ ਤਰੀਕ ਨੂੰ ਹੋਣੀ ਹੈ। ਇਹ ਨਵੰਬਰ ਦੇ ਮੈਨੂੰ ਲੱਗਦਾ ਪਹਿਲੇ ਹਫਤੇ ਦੀ ਡੇਟ ਆਈ ਹੋਣੀ ਹੈ। ਹੁਣ ਦਿਨ ਤਾਂ ਰਹਿ ਕੁਝ ਨਹੀਂ ਗਏ ਸੰਦੀਪ ਜੀ ਤਰਨ ਤਾਰਨ ਜ਼ਿਮਨੀ ਚੋਣ ਦੇ। ਹੁਣ ਜੇ ਸੰਦੀਪ ਸਨੀ ਦੇ ਪਰਿਵਾਰ ਨੇ ਇਨਕਾਰ ਕਰਤਾ ਤੇ ਫਿਰ ਵਾਰਸ punjab ਦੇ ਜਥੇਬੰਦੀ ਔਰ ਪੁਨਰ ਸੁਰਜੀਤ akali dal ਔਰ ਹੋਰ panthak ਧਿਰਾਂ ਇਹ ਕਿਸ ਨੂੰ ਕੈਂਡੀਡੇਟ ਬਣਾਉਣਗੀਆਂ, ਇਹ ਹੁਣ ਗੱਲ ਉੱਥੇ ਆ ਕੇ ਟਿਕ ਗਈ। ਔਰ ਹੁਣ ਦਿਨ ਰਹਿ ਗਏ ਨੇ ਥੋੜੇ ਤੇ panthak ਧਿਰਾਂ ਦੋ ਤਰ੍ਹਾਂ ਨਾਲ ਇਸ ਚੀਜ਼ ਨੂੰ ਦੇਖ ਰਹੀਆਂ ਨੇ। ਕਈ ਵਾਰੀ ਕਹਿੰਦੇ ਨੇ ਦੇਰ ਆਏ ਦਰੁਸਤ ਆਏ, ਵੀ ਜੇ ਅਸੀਂ ਥੋੜੀ ਜਿਹੀ ਦੇਰ ਵੀ ਆਪਣਾ ਕੈਂਡੀਡੇਟ ਦੇ ਦਾਂਗੇ ਤੇ ਉਹ ਦਰੁਸਤ ਦਵਾਂਗੇ। ਤੇ ਕਈ ਵਾਰ ਇਹ ਵੀ ਕਹਿੰਦੇ ਨੇ ਵੀ ਤੂੰ ਭਰਾ ਐਡੀ ਦੇਰੀ ਕਰਤੀ, ਗੱਡੀ ਨਿਕਲ ਗਈ, ਵੀ ਕਿਤੇ ਇਹ ਨਾ ਹੋਵੇ ਵੀ panthak ਧਿਰਾਂ ਇੰਨੀ ਦੇਰ ਕਰ ਦੇਣ ਵੀ ਜਿੱਤੀ ਸੀਟ ਹਰਾ ਲੈਣ, ਕਿਤੇ ਦੇਰੀ ਹੋ ਜੇ ਐਡੀ ਜ਼ਿਆਦਾ। ਕਿਉਂਕਿ punjab ਦੇ ਲੋਕਾਂ ਦਾ ਵੀ ਇੱਕ ਸੁਭਾਅ ਹੈ। ਹੁਣ ਚਾਰ ਪੋਲੀਟੀਕਲ ਪਾਰਟੀਆਂ ਵੱਡੀਆਂ, ਕਾਂਗਰਸ, ਆਮ ਆਦਮੀ ਪਾਰਟੀ, ਬੀਜੇਪੀ ਔਰ akali dal sukhbir badal ਵਾਲਾ, ਇਹਨਾਂ ਨੇ ਤਾਂ ਆਪਣੇ ਕੈਂਡੀਡੇਟ ਦੇਤੇ, ਇਹ ਤਾਂ ਪਿੰਡੋਂ ਪਿੰਡ ਘਰੋਂ ਘਰੀ ਚੋਣ ਪ੍ਰਚਾਰ ਕਰ ਰਹੇ ਨੇ। ਹਰਮੀਤ ਸੰਧੂ ਸਰਕਾਰ ਦੇ ਨਾਲ ਜੁੜਿਆ ਹੋਇਆ ਹੈ। ਕਈ ਵਾਰੀ punjab ਦੇ ਲੋਕ ਜਿਹਦੇ ਨਾਲ ਤੁਰ ਪੈਂਦੇ ਨੇ ਫਿਰ ਉਹ ਮੁੜਦੇ ਨਹੀਂ। ਸੋ ਅੱਜ ਜਿਹੜੀਆਂ ਸਥਿਤੀਆਂ ਨੇ, ਅਗਰ ਸੰਦੀਪ ਸਨੀ ਨੂੰ ਕੈਂਡੀਡੇਟ ਬਣਾ ਦੇਣ ਅੱਜ ਜਾਂ ਕੱਲ੍ਹ 'ਚ, ਫਿਰ ਤਾਂ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿਉਂਕਿ ਜਦ ਤੱਕ ਚੋਣ ਜ਼ਾਬਤਾ ਨਹੀਂ ਲੱਗਦਾ ਤਦ ਤੱਕ ਅਸੀਂ ਇਹ ਕਹਿ ਸਕਦੇ ਹਾਂ ਕਿ ਵਾਰਿਸ ਪੰਜਾਬ ਦੇ ਔਰ panthak ਧਿਰਾਂ ਅੱਗੇ ਨੇ ਤੇ ਮਜ਼ਬੂਤ ਨੇ। ਚੋਣ ਜ਼ਾਬਤੇ ਤੋਂ ਬਾਅਦ ਫਿਰ ਇਹ ਗੱਲ ਦਾ ਪਤਾ ਕਰਨਾ ਵੀ ਅੱਗੇ ਕੌਣ ਹੈ ਉੱਥੇ ਬੜਾ ਔਖਾ ਹੋ ਜਾਂਦਾ। ਸੋ ਜੇ panthak ਧਿਰਾਂ ਸੰਦੀਪ ਜੀ ਲੇਟ ਕਰਦੀਆਂ ਨੇ, ਅੱਜ ਕੱਲ੍ਹ ਚ ਉਮੀਦਵਾਰ ਨਹੀਂ ਦਿੰਦੀਆਂ, ਫਿਰ ਉੱਥੇ ਫਸਵੀਂ ਟੱਕਰ ਵੀ ਹੋ ਸਕਦੀ ਹੈ। ਹੁਣ ਆਮ ਆਦਮੀ ਪਾਰਟੀ ਲਈ ਇਹ ਸਭ ਤੋਂ ਵੱਡਾ ਟੈਸਟ ਹੈ, ਕਿਉਂਕਿ ਅਸੀਂ ਜਦੋਂ ਆਮ ਆਦਮੀ ਪਾਰਟੀ ਦਾ ਆਪਾਂ ਰੁਝਾਨ ਦੇਖਦੇ ਹਾਂ ਨਾ ਜੀ, ਇਹ ਮੰਗਵੇਂ ਉਮੀਦਵਾਰ ਤੇ ਜ਼ਿਆਦਾ ਚੱਲਦੇ ਨੇ। ਜਿਵੇਂ ਡਿੰਪੀ ਜਿੱਤ ਗਿਆ ਗਿੱਦੜਬਾਹੇ ਤੋਂ, ਉਹ ਵੀ akali dal ਤੋਂ ਆਇਆ। ਫਿਰ ਅਸੀਂ ਵੇਖੇ ਉਹ ਚੱਬੇਵਾਲ, ਉਹ ਵੀ ਕਾਂਗਰਸ ਤੋਂ ਆਏ।
ਕਾਂਗਰਸ ਤੋਂ ਆਏ।
ਤੁਸੀਂ ਕਿੰਨੇ ਕੈਂਡੀਡੇਟ ਇਹਨਾਂ ਦੇ ਦੇਖੋ ਪਿਛਲੇ ਸਮੇਂ ਦੇ ਵਿੱਚ, ਸਿਰਫ ਬਰਨਾਲੇ ਵਾਲਾ ਇਹਨਾਂ ਦਾ ਓਰੀਜਨਲ ਸੀ, ਤੇ ਕਈ ਸੀਟਾਂ ਤੇ ਤਾਂ ਲਗਭਗ ਕੈਂਡੀਡੇਟ ਸੀ ਜਿਹੜੇ ਉਹ ਆਪਣੇ ਜਲੰਧਰ ਵਾਲੇ ਜਿੱਤੇ ਸੀ, ਚੁੰਨੀ ਲਾਲ ਜੀ ਦੇ ਬੇਟੇ ਭਗਤ ਸਾਹਿਬ, ਉਹ ਵੀ ਪਹਿਲਾਂ ਭਾਜਪਾ ਹੀ ਸੀਗੇ।
ਬਿਲਕੁਲ। ਹਾਂ, ਉਹ ਵੀ ਭਾਜਪਾ ਤੋਂ ਗਏ ਹੋਏ ਮਹਿੰਦਰ ਭਗਤ।
ਸੋ ਹੁਣ ਵੀ ਹਰਮੀਤ singh akali dal ਤੋਂ ਗਿਆ। ਇਹਦਾ ਮਤਲਬ ਹੈ ਆਮ ਆਦਮੀ ਪਾਰਟੀ ਹਜੇ ਬਗਾਨੇ ਕੈਂਡੀਡੇਟਾਂ ਨੂੰ ਆਪਣਾ ਬਣਾ ਕੇ ਖੜਾ ਕਰਦੀ ਹੈ, ਤੇ ਆਮ ਆਦਮੀ ਪਾਰਟੀ ਦੀ ਸੋਚ ਨੂੰ ਮੰਨਣ ਵਾਲੇ, ਭਰੋਸਾ ਰੱਖਣ ਵਾਲੇ ਜਾਂ ਵਲੰਟੀਅਰ ਵਰਕਰ ਦਰੀਆਂ ਦੁਰੀਆਂ ਵਿਛਾਉਣ ਵਾਲੇ ਕਿੰਨੀ ਕੁ ਦੇਰ ਇਹ ਸਬਰ ਰੱਖਣਗੇ ਵੀ ਸਾਡੀ ਵੀ ਵਾਰੀ ਆਊਗੀ? ਕਿਉਂਕਿ ਹੁਣ ਜਦੋਂ ਅਸੀਂ ਆਂਕਲਨ ਦੇਖਦੇ ਹਾਂ, ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਐਮਐਲਏਆਂ ਦੇ ਖਿਲਾਫ ਐਂਟੀ ਇਨਕੰਬੈਂਸੀ ਆ ਗਈ।
ਬਿਲਕੁਲ
ਵਿਰੋਧ ਦਾ ਸੁਰ ਆਮ ਆਦਮੀ ਪਾਰਟੀ ਦੇ ਬਹੁਤ ਐਮਐਲਏਆਂ ਦੇ ਖਿਲਾਫ ਵੱਡਾ ਹੋਣ ਲੱਗ ਗਿਆ। ਇਹ ਆਮ ਆਦਮੀ ਪਾਰਟੀ ਨੂੰ ਵੀ ਪਤਾ ਹੈ, ਉਹ ਵੀ ਬੰਦੇ ਲੱਭੀ ਜਾਂਦੇ ਨੇ ਦੂਜੇ। ਤੇ ਇਹ ਵੀ ਇੱਕ ਪਰੰਪਰਾ ਹੈ ਸੰਦੀਪ ਜੀ, punjab ਦੇ ਲੋਕ ਜਦੋਂ ਕਿਸੇ ਬਦਲਾਅ ਨੂੰ ਪ੍ਰਵਾਨ ਕਰਦੇ ਨੇ ਤੇ ਪੂਰਾ ਪ੍ਰਵਾਨ ਕਰਦੇ ਨੇ। ਤੇ ਪਿਛਲੀ ਵਾਰੀ ਲੋਕਾਂ ਦੇ ਮਨ 'ਚ ਬਦਲਾਅ ਸੀ ਵੀ ਅਸੀਂ ਬਦਲਾਅ ਕਰਨਾ ਹੈ। ਆਪ ਵਾਲਿਆਂ ਨੇ ਜਿਹਨੂੰ ਟਿਕਟ ਦਿੱਤੀ, punjab ਦੇ ਲੋਕਾਂ ਨੇ ਅੱਖਾਂ ਬੰਦ ਕਰਕੇ ਵੋਟਾਂ ਪਾਤੀਆਂ। ਤੇ ਹੁਣ punjab ਦੇ ਲੋਕ dal ਬਦਲੂਆਂ ਤੋਂ ਔਖੇ ਨੇ, ਤੇ ਕਿਤੇ ਤਰਨ ਤਾਰਨ 'ਚ ਆਮ ਆਦਮੀ ਪਾਰਟੀ ਨੂੰ ਕਿਸੇ ਇਸ ਗੱਲ ਦਾ ਨੁਕਸਾਨ ਵੀ ਨਾ ਹੋ ਜੇ ਵੀ ਤੁਸੀਂ ਫੇਰ dal ਬਦਲੂ ਲਿਆਏ, ਕਿਉਂਕਿ punjab ਦੇ ਲੋਕ ਜਿਸ ਪਰੰਪਰਾ ਦੇ ਖਿਲਾਫ ਹੋ ਜਾਣ, ਤੁਸੀਂ ਦੇਖਿਆ ਜਲੰਧਰ 'ਚ dal ਬਦਲੂਆਂ ਦਾ ਕੀ ਹਾਲ ਹੋਇਆ ਪੋਲੀਟੀਕਲ ਤੌਰ ਤੇ ਪਿਛਲੀਆਂ ਵੱਡੀਆਂ ਚੋਣਾਂ 'ਚ, ਹਜੇ ਤੱਕ ਨੇ ਜ਼ਿਮਨੀ ਚੋਣਾਂ।
ਬਿਲਕੁਲ ਬਿਲਕੁਲ
ਔਰ ਤਰਨ ਤਾਰਨ 'ਚ ਕੀ dal ਬਦਲੂ akali dal ਦਾ ਬੰਦਾ ਜਦੋਂ ਆਪ ਚਾਹੁੰਦਾ ਹੈ, ਤਰਨ ਤਾਰਨ ਜਿਹਨੂੰ panthak ਹਲਕਾ ਕਹਿੰਦੇ ਆ। ਸੋ ਜੇ ਤਾਂ ਹਰਮੀਤ ਸੰਧੂ ਜਿੱਤ ਗਿਆ, ਫਿਰ ਤਾਂ ਆਮ ਆਦਮੀ ਪਾਰਟੀ ਦੀ ਲਾਟਰੀ ਲੱਗ ਜਾਣੀ ਹੈ, ਕਿਉਂਕਿ ਫਿਰ akali dal ਦੇ ਵਿੱਚ ਲੀਡਰਾਂ ਨੂੰ ਇਹ ਲੱਗਣਾ ਹੈ ਵੀ ਸਾਡੇ ਕੋਲੇ ਹੋਰ ਕੋਈ ਰਾਹ ਨਹੀਂ, ਕਾਂਗਰਸ 'ਚ ਅਸੀਂ ਜਾਣਾ ਨਹੀਂ, ਜਾਂ ਫਿਰ ਉਹ ਬੀਜੇਪੀ ਵੱਲ ਨੂੰ ਭੱਜਣਗੇ sukhbir ਨੂੰ ਛੱਡ ਕੇ। ਕਈ ਇਕੱਲੇ sukhbir ਨੂੰ ਨਹੀਂ, ਦੂਜੇ akali dal ਨੂੰ ਛੱਡ ਕੇ ਵੀ ਭੱਜ ਸਕਦੇ ਆ, ਜੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੁਤਾਬਕ ਇਨ ਬਿਨ ਅੱਗੇ ਨਾ ਵਧੇ, ਜੇ ਉਹ ਵੀ ਨਾ ਆਪਣੀ ਲਹਿਰ ਨੂੰ ਵੱਡਾ ਕਰ ਸਕੇ, ਤੇ ਫਿਰ panthak ਲੋਕ ਵੀ ਅਸੀਂ ਨਾ ਕਾਂਗਰਸ ਵੱਲ ਜਾ ਸਕਦੇ ਹਾਂ, ਨਾ ਬੀਜੇਪੀ ਵੱਲ ਜਾ ਸਕਦੇ ਹਾਂ, ਚਲੋ ਆਪ ਵਾਲੇ ਪਾਸੇ ਚੱਲੀਏ ਕਿਉਂਕਿ ਆਪ ਨੂੰ ਲੋੜ ਹੈ। ਤੇ ਫਿਰ akali ਧਿਰਾਂ ਨੂੰ ਖੋਰਾ ਲੱਗ ਸਕਦਾ ਹੈ। ਜੇ ਹਰਮੀਤ ਸੰਧੂ ਜਿੱਤ ਗਿਆ ਤੇ akali dal ਚੋਂ ਕਈਆਂ ਦੀ ਕੋਸ਼ਿਸ਼ ਹੋਊਗੀ ਹੁਣ ਆਪ ਵੱਲ ਚੱਲੀਏ, ਕਿਉਂਕਿ ਦੋ ਗੱਲਾਂ ਤਾਂ ਤੈਅ ਨੇ। ਆਮ ਆਦਮੀ ਪਾਰਟੀ ਨੇ ਜਿਹੜਾ ਜ਼ੀਰੋ ਬਿਜਲੀ ਬਿੱਲ ਕੀਤਾ ਹੋਇਆ, ਉਹਦੇ ਨਾਲ ਇੱਕ ਵਰਗ ਹੈਗਾ ਇਹੋ ਜਿਹਾ ਜਿਹਦੀ ਕਮਾਈ ਦੇ ਸਾਧਨ ਐਡੇ ਨਹੀਂ ਹੈ, ਉਹਨੂੰ ਰੋਜ਼ ਦੀ ਰਾਜਨੀਤੀ ਨਾਲ ਕੋਈ ਮਤਲਬ ਨਹੀਂ, punjab 'ਚ ਕੀ ਹੋ ਰਿਹਾ ਹੈ, ਅਮਨ ਕਾਨੂੰਨ ਕੀ ਹੈ, ਬੇਰੁਜ਼ਗਾਰੀ ਕੀ ਹੈ। ਇੱਕ ਵਰਗ ਇਹੋ ਜਿਹਾ ਹੈਗਾ ਜਿਹੜਾ ਅਵੇਅਰ ਨਹੀਂ, ਉਹਨੂੰ ਪਤਾ ਹੀ ਨਹੀਂ ਅਖਬਾਰਾਂ 'ਚ ਕੀ ਚੱਲ ਰਿਹਾ, ਟੈਲੀਵਿਜ਼ਨਾਂ 'ਚ ਕੀ ਚੱਲ ਰਿਹਾ। ਉਹ ਵਰਗ ਇੱਕ ਵੋਟ ਬੈਂਕ ਦੇ ਤੌਰ ਤੇ ਆਮ ਆਦਮੀ ਪਾਰਟੀ ਦੇ ਨਾਲ ਖੜਾ ਹੈ। ਜਿਵੇਂ ਕਿਸੇ ਵੇਲੇ ਕਾਂਗਰਸ ਦਾ ਇੱਕ ਪੱਕਾ ਵੋਟ ਬੈਂਕ ਹੁੰਦਾ ਸੀ ਸੰਦੀਪ ਜੀ, ਕਿ ਕਾਂਗਰਸ ਨੂੰ ਗਰੀਬ ਲੋਕਾਂ ਦੀ ਵੋਟ ਪੈਂਦੀ ਹੋਈ ਪੈਂਦੀ ਸੀ। ਅਗਲੇ ਕਹਿੰਦੇ ਸੀ ਝੁੱਗੀ ਝੋਪੜੀਆਂ ਵਾਲੇ ਜਾਂ ਗਰੀਬ ਲੋਕ, ਉਹ ਕਹਿੰਦੇ ਸੀ ਅਸੀਂ ਤਾਂ ਪੰਜੇ ਨੂੰ ਪਾਉਣੀ ਹੈ। ਤੇ ਅੱਜ ਜਿਹੜਾ ਸਾਡਾ ਗਰੀਬ ਵਰਗ ਹੈ, ਸਾਡਾ ਜਿਹੜਾ ਮਜ਼ਦੂਰ ਵਰਗ ਹੈ, ਜਿਹੜਾ ਇਸ ਗੱਲ ਤੋਂ ਰਾਹਤ ਮਹਿਸੂਸ ਕਰਦਾ ਵੀ ਚਲੋ ਘੱਟੋ ਘੱਟ ਬਿਜਲੀ ਦਾ ਬਿੱਲ ਤਾਂ ਨਹੀਂ ਦੇਣਾ ਪੈਂਦਾ ਨਾ, ਉਹ ਵਰਗ ਵੀ ਆਮ ਆਦਮੀ ਪਾਰਟੀ ਦਾ ਇੱਕ ਪੱਕਾ ਵੋਟ ਬੈਂਕ ਬਣਿਆ ਹੋਇਆ। ਸੋ 27 ਤੋਂ ਪਹਿਲਾਂ ਆ ਤਰਨ ਤਾਰਨ ਦੀ ਜ਼ਿਮਨੀ ਚੋਣ 'ਚ ਜਿਹੜੇ ਮੁਫਤ ਬਿਜਲੀ ਵਾਲੇ ਵੋਟ ਨੇ, ਉਹ ਫੈਸਲਾ ਕੁਨ ਸਾਬਤ ਹੋ ਸਕਦੇ ਨੇ ਅਗਰ ਆਮ ਆਦਮੀ ਪਾਰਟੀ ਜਿੱਤਦੀ ਹੈ ਤਾਂ। ਤੇ ਫਿਰ ਇਹ ਮੰਨਿਆ ਜਾਊਗਾ। ਅਗਰ ਦੇਖੋ ਜਿਹੜਾ ਵਿਰੋਧ ਕਿੱਡਾ ਹੋਇਆ ਲੈਂਡ ਪੂਲਿੰਗ ਦੇ ਮਾਮਲੇ ਤੇ ਆਮ ਆਦਮੀ ਪਾਰਟੀ ਦਾ, ਜਿਹੜਾ ਵਿਰੋਧ ਸੀ ਜ਼ਮੀਨਾਂ ਵਾਲਾ, ਉਹ ਜ਼ਮੀਨਾਂ ਵਾਲੇ ਕਿਸਾਨ ਨੇ, ਇੱਕ ਮਜ਼ਦੂਰ ਨੇ, ਮਜ਼ਦੂਰਾਂ ਕੋਲੇ ਤਾਂ ਜ਼ਮੀਨ ਹੈ ਨਹੀਂ, ਉਹ ਤਾਂ ਮਜ਼ਦੂਰੀ ਤੇ ਨਿਰਭਰ ਹੈ। ਔਰ ਜਿਹੜਾ ਹੁਣ ਸਰਕਾਰ ਮੁਆਵਜ਼ਾ ਦੇ ਰਹੀ ਹੈ, ਜ਼ਮੀਨਾਂ ਵਾਲਿਆਂ ਨੂੰ ਤਾਂ ਮਿਲ ਗਿਆ, ਮਜ਼ਦੂਰਾਂ ਨੂੰ ਕਿੰਨਾ ਕੁ ਮੁਆਵਜ਼ਾ ਸਰਕਾਰ ਨੇ ਦੇਣਾ ਹੈ, ਇਹ ਬਹੁਤ ਵੱਡੀ ਗੱਲ ਨਿਰਭਰ ਕਰਦੀ ਹੈ। ਸੋ ਇਸ ਕਰਕੇ ਮਜ਼ਦੂਰ, ਬਹੁਤ ਗਰੀਬ ਲੋਕ, ਮੁਫਤ ਬਿਜਲੀ ਦੇ ਬਿੱਲਾਂ ਵਾਲੇ, ਉਹਨਾਂ ਦੀ ਵੋਟ ਇੱਕ ਧਿਰ ਬਣੀ ਹੋਈ ਹੈ punjab 'ਚ। ਇਸ ਕਰਕੇ ਅਗਰ ਤਰਨ ਤਾਰਨ 'ਚ ਆਮ ਆਦਮੀ ਪਾਰਟੀ ਮੁਫਤ ਬਿਜਲੀ ਕਰਕੇ ਕੁਝ ਵੋਟਾਂ ਹਾਸਲ ਕਰ ਗਈ ਤੇ ਜਿੱਤ ਗਈ, ਤੇ ਫਿਰ 27 'ਚ ਜਿਹੜੀ ਮੁਫਤ ਬਿਜਲੀ ਹੈ ਉਹ ਆਮ ਆਦਮੀ ਪਾਰਟੀ ਲਈ ਇੱਕ ਬਹੁਤ ਵੱਡਾ, ਜਿਹਨੂੰ ਕਹਿੰਦੇ ਆ ਨਾ ਆਪਾਂ, ਲਕੂਲਾ ਸਾਬਤ ਹੋਊਗੀ। ਤੇ ਜੇ ਆਮ ਆਦਮੀ ਪਾਰਟੀ ਤਰਨ ਤਾਰਨ ਹਾਰ ਗਈ ਤੇ ਫਿਰ ਪੁੱਠੀ ਗਿਣਤੀ ਆਮ ਆਦਮੀ ਪਾਰਟੀ ਦੀ ਸਮਝ ਲਓ ਸ਼ੁਰੂ ਹੋ ਗਈ।
ਜੀ।
ਤਰਨ ਤਾਰਨ ਦੀ ਸੀਟ ਜਿੱਤਣੀ ਆਮ ਆਦਮੀ ਪਾਰਟੀ ਲਈ 27 ਬਚਾਉਣ ਦੇ ਬਰਾਬਰ ਹੈ, ਜੋ ਮੈਨੂੰ ਲੱਗਦਾ ਹੈ। ਇਸ ਕਰਕੇ ਇਹੀ ਸਥਿਤੀ panthak ਧਿਰਾਂ ਦੀ ਹੈ ਵੀ ਜੇ ਤੁਸੀਂ panthak ਹਲਕਾ ਤਰਨ ਤਾਰਨ ਨਾ ਬਚਾ ਸਕੇ, ਫਿਰ 27 ਦੀ ਦੌੜ ਬੜੀ ਦੂਰ ਪਈ ਹੈ। ਸੋ ਜੇ panthak ਧਿਰਾਂ ਨਾ ਜਿੱਤ ਸਕੀਆਂ ਤੇ ਇਹਨਾਂ ਦੀ ਲਹਿਰ ਮੱਠੀ ਪੈ ਸਕਦੀ ਹੈ 27 ਤੋਂ ਪਹਿਲਾਂ। ਇਸ ਕਰਕੇ panthak ਧਿਰਾਂ ਵਾਲੇ ਵੀ ਆਪਣਾ ਹਿਸਾਬ ਲਾ ਲੈਣ ਭਾਈ ਵੀ ਜੋ ਕੁਝ ਕਰਨਾ ਹੈ ਤਰਨ ਤਾਰਨ 'ਚ ਹੀ ਕਰਨਾ ਪੈਣਾ। ਇਸ ਕਰਕੇ ਬੰਦਾ ਟਾਈਮ ਸਿਰ ਦੇ ਲਓ, ਇਕੱਠੇ ਹੋ ਲਓ, ਏਕਤਾ ਮੇਂ ਬਲ ਹੈ। ਜੇ ਤੁਸੀਂ ਜਿੱਤ ਗਏ ਤੇ 27 'ਚ ਤੁਹਾਡੀਆਂ ਸੰਭਾਵਨਾਵਾਂ ਬਣਨਗੀਆਂ। ਉਹੀ ਗੱਲ sukhbir ਨਾਲ ਹੈ ਵੀ sukhbir ਕਹਿੰਦੇ ਹੜ੍ਹਾਂ 'ਚ ਬਹੁਤ ਕੰਮ ਕੀਤਾ, ਤੇ ਜੇ ਹੜ੍ਹਾਂ 'ਚ ਕੰਮ ਕਰਕੇ ਵੀ sukhbir ਜਿੱਤ ਨਾ ਸਕਿਆ ਤਰਨ ਤਾਰਨ, ਫਿਰ 27 ਨੂੰ ਤਾਂ ਸਵਾ ਸਾਲ ਪਿਆ, ਤਦ ਤੱਕ ਤਾਂ ਖਿੰਡ ਜਾਣੇ ਆ ਪੱਤੇ।
ਜੀ।
ਉਹੀ ਗੱਲ ਕਾਂਗਰਸ ਦੀ ਵੀ ਹੈ ਵੀ ਜੇ ਕਾਂਗਰਸੀਆਂ ਨੂੰ ਤਰਨ ਤਾਰਨ 'ਚ ਤਕੜਾ ਬੰਦਾ ਨਹੀਂ ਲੱਭਿਆ, ਫਿਰ 27 'ਚ ਕਿੱਥੋਂ ਲੱਭ ਜਾਣਗੇ? ਆਮ ਆਦਮੀ ਪਾਰਟੀ ਔਰ ਕਾਂਗਰਸ ਔਰ ਬੀਜੇਪੀ ਔਰ akali dal, ਸਾਰਿਆਂ ਨੂੰ 27 'ਚ ਚੰਗੇ ਬੰਦਿਆਂ ਦਾ ਕਾਲ ਪੈਣਾ ਹੈ, ਕਿਉਂਕਿ dal ਬਦਲੂਆਂ ਨੂੰ ਲੋਕਾਂ ਨੇ ਬਹੁਤੀਆਂ ਵੋਟਾਂ ਪਾਉਣੀਆਂ ਨਹੀਂ। ਇਸ ਕਰਕੇ ਸਾਰੀਆਂ ਪਾਰਟੀਆਂ ਨਿਰਭਰ dal ਬਦਲੂਆਂ ਤੇ ਹੈ। ਬੀਜੇਪੀ ਵਾਲੇ ਸੋਚਦੇ ਆ ਅਸੀਂ akali ਕਾਂਗਰਸੀਆਂ ਦੇ ਪੱਟ ਲਾਂਗੇ, ਆਪ ਵਾਲੇ ਸੋਚੀ ਜਾਂਦੇ ਨੇ ਸਾਡੇ ਕੋਲ ਇਹਨਾਂ ਦੇ ਚੰਗੇ ਚੰਗੇ ਆ ਜਾਣਗੇ, ਅਸੀਂ ਛਾਂਟ ਕੇ ਲੈ ਲਾਂਗੇ। ਇਸ ਕਰਕੇ ਸੰਦੀਪ ਜੀ, dal ਬਦਲੂਆਂ ਤੇ ਵੀ ਲੋਕਾਂ ਨੇ ਭਰੋਸਾ ਨਹੀਂ ਕਰਨਾ। ਇਸ ਕਰਕੇ ਕਿਰਦਾਰ, ਸਾਰੀਆਂ ਪਾਰਟੀਆਂ ਨੂੰ ਕਿਰਦਾਰ ਅੱਗੇ ਲਿਆਉਣੇ ਪੈਣੇ ਨੇ ਚੰਗੇ ਚੰਗੇ, ਲੋਕਾਂ ਨੇ ਜਿਤਾਉਣੇ ਕਿਰਦਾਰਾਂ ਵਾਲੇ ਨੇ। ਪੱਕਾ ਵੋਟ ਬੈਂਕ ਭਾਵੇਂ ਮੁਫਤ ਬਿਜਲੀ ਨਾਲ ਬਣ ਗਿਆ, ਭਾਵੇਂ panthak ਧਿਰਾਂ ਦਾ ਬਣ ਗਿਆ, ਭਾਵੇਂ ਕਾਂਗਰਸੀਆਂ ਦਾ ਪੱਕਾ ਵੋਟ ਬੈਂਕ ਹੈਗਾ, ਥੋੜਾ ਬਹੁਤਾ ਬੀਜੇਪੀ ਦਾ ਕਾਡਰ ਹੈਗਾ, ਪਰ ਹਾਰ ਜਿੱਤ ਦਾ ਫੈਸਲਾ ਜਦੋਂ ਕਿਰਦਾਰ ਵਾਲਾ ਲੀਡਰ ਆਊਗਾ ਉਦੋਂ ਹੋਣਾ ਹੈ। ਪੈਸਿਆਂ ਵਾਲੇ ਵੀ ਨਹੀਂ ਜਿੱਤਣੇ 27 'ਚ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਜਦੋਂ ਜਨਰਲ ਚੋਣਾਂ ਹੁੰਦੀਆਂ ਨੇ ਨਾ ਜੀ, ਫਿਰ ਪੈਸਿਆਂ ਵਾਲਿਆਂ ਦਾ ਰੌਲਾ ਵੀ ਨਹੀਂ ਸੁਣਦਾ ਲੋਕਾਂ ਨੂੰ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਸੰਦੀਪ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।